ਨਵੇਂ ਬਰੇ ਦੀ ਆਮਦ ਤੇ ਆਪ ਸਭ ਨੂੰ ਬਹੁਤ-ਬਹੁਤ ਮੁਬਾਰਕ। ਕਿਣਮਣ ਕਾਣੀ ਦੇ ਰੂਪ ਦੇ ਵਿੱਚ ਨਵੇਂ ਬਰੇ ਦਾ ਆਗਾਜ਼ ਹੈ ਤੇ ਅਸੀਂ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਸਭ, ਸਮੁੱਚੀ ਕਾਇਨਾਤ ਚੜ੍ਹਦੀ ਕਲਾ 'ਚ ਹੋਵੇ ਤੇ ਸਭ ਦੇ ਸੁਪਨੇ ਸਾਕਾਰ ਹੋਣ। ਪਰ ਪੰਜਾਬ ਦੇ ਮੂਹਰੇ, ਇਸ ਸਿਸਟਮ ਦੇ ਮੂਹਰੇ ਜਿਹੜੀਆਂ ਚੁਣੌਤੀਆਂ ਨੇ, ਉਹਨਾਂ ਨਾਲ ਆਪਾਂ ਨਵੇਂ ਬਰੇ ਦੇ ਵਿੱਚ ਪਾਰ ਕਿਵੇਂ ਜਾਣਾ ਹੈ, ਉਸ ਦੇ ਉੱਤੇ ਵੀ ਆਪਾਂ ਮੰਥਨ ਵਿਚਾਰਾਂ ਕਰਦੇ ਰਹੀਏ। ਸੋ ਮੈਂ ਇਸ ਲਈ ਇਸ ਪ੍ਰੋਗਰਾਮ ਦਾ, ਨਵੇਂ ਬਰੇ ਦੇ ਪਹਿਲੇ ਪ੍ਰੋਗਰਾਮ ਦਾ ਆਗਾਜ਼ ਸਰਦਾਰ ਹਮੀਰ ਸਿੰਘ ਜੀ ਹੋਰਾਂ ਨਾਲ ਅੱਜ ਦੀ ਚਰਚਾ ਨਾਲ ਸ਼ੁਰੂ ਕਰਨ ਜਾ ਰਿਹਾ, ਜਿਹਦੇ ਵਿੱਚ ਇੱਕ ਵਾਰ ਫਿਰ ਉਸ ਪਹਿਲੂ ਤੇ ਨਜ਼ਰ ਮਾਰਨੀ ਪੈ ਰਹੀ ਹੈ ਕਿ ਪੰਜਾਬ ਦੇ ਹਵਾਲੇ ਨਾਲ ਪੰਥਕ ਟਕਰਾਅ, ਪੰਥਕ ਧਿਰਾਂ ਦੇ ਅੰਦਰ ਦਾ ਟਕਰਾਅ ਮੁੱਕਣ ਦੀ ਬਜਾਏ ਨਵਾਂ ਰੂਪ ਲੈ ਕੇ ਨਵੇਂ ਢੰਗ ਨਾਲ ਸਾਹਮਣੇ ਆ ਜਾਂਦਾ। ਹੁਣ ਇੱਕ ਹੋਰ ਪਹਿਲੂ ਉੱਭਰ ਕੇ ਸਾਹਮਣੇ ਆਇਆ ਕਿ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਹੋਰਾਂ ਨੂੰ ਬੇਸ਼ੱਕ ਪਹਿਲਾਂ ਬਾਹਰਲੀਆਂ ਧਿਰਾਂ ਵੱਲੋਂ, ਕੁਝ ਹੋਰ ਪੰਥਕ ਜਮਾਤਾਂ ਵੱਲੋਂ ਚੁਣੌਤੀ ਮਿਲਦੀ ਹੋਵੇ, ਪਰ ਅੱਜ ਚੁਣੌਤੀ ਘਰੋਂ ਮਿਲੀ ਹੈ। ਦਮਦਮੀ ਟਕਸਾਲ ਦੇ ਅੰਦਰੋਂ ਕਹਿੰਦੇ ਇੱਕ ਸ਼ਿਕਾਇਤ ਜਥੇਦਾਰ ਹੋਰਾਂ ਕੋਲ ਪਹੁੰਚ ਗਈ ਹੈ। ਹੁਣ ਜਥੇਦਾਰ ਸਾਹਿਬਾਨ ਇਸ ਸ਼ਿਕਾਇਤ ਦੇ ਆਧਾਰ ਦੇ ਉੱਤੇ ਕੀ ਕਾਰਵਾਈ ਕਰਦੇ ਨੇ, ਕਿਹੜਾ ਅਗਲਾ ਕਦਮ ਪੁੱਟਦੇ ਨੇ, ਕਿਉਂਕਿ ਧੁੰਮਾ ਸਾਹਿਬ ਪਿਛਲੇ ਸ਼ਹੀਦੀ ਪੰਦਰਵਾੜੇ ਦੇ ਦਰਮਿਆਨ ਸਟੇਜਾਂ ਤੇ ਨਾਲ ਹੀ ਨਜ਼ਰ ਆਉਂਦੇ ਰਹੇ ਨੇ। ਸੋ ਇਸ ਲਈ ਦੇਖਣ ਵਾਲੀ ਗੱਲ ਹੋਈ ਕਿ ਜਥੇਦਾਰਾਂ ਨਾਲ ਨੇੜਤਾ ਵੀ ਹੈ ਤੇ ਦੂਸਰੇ ਪਾਸੇ ਹੁਣ ਇਹ ਸ਼ਿਕਾਇਤ ਵੀ ਹੈ। ਕੀ ਹੋਏਗਾ ਇਸ ਸ਼ਿਕਾਇਤ ਦੇ ਆਧਾਰ ਦੇ ਉੱਤੇ ਤੇ ਸ਼ਿਕਾਇਤ ਹੈ ਕੀ, ਕਾਰਨ ਕੀ ਹੈ, ਇਹ ਸਾਰਾ ਪਹਿਲੂ ਜਿੱਥੇ ਵਾਚਾਂਗੇ, ਉੱਥੇ ਅੱਜ ਪੁਨਰ ਸੁਰਜੀਤ AKALI DAL ਦੇ ਹਵਾਲੇ ਨਾਲ ਉਹਨਾਂ ਦੀ ਵੀ ਬੈਠਕ ਹੈ, ਜਿੱਥੇ ਉਹਨਾਂ ਦੇ ਮੂਹਰੇ ਪੰਥਕ ਚੁਣੌਤੀਆਂ, ਪੰਜਾਬ ਚੁਣੌਤੀਆਂ ਖੜੀਆਂ ਨੇ ਨਵੇਂ ਦਲ ਦੇ ਰੂਪ ਦੇ ਵਿੱਚ, ਉਹਨਾਂ ਨਾਲ ਉਹਨਾਂ ਨੇ ਦੋ ਚਾਰ ਹੋਣਾ, ਪਰ ਉਹ ਤੋਂ ਪਹਿਲਾਂ ਉਹਨਾਂ ਦੀ ਚੁਣੌਤੀ ਅੰਦਰ ਦੀ ਹੈ। ਅੰਦਰ ਵੀ ਆਪਸ ਦੇ ਵਿੱਚ ਏਕਤਾ ਦਾ ਪ੍ਰਗਟਾਵਾ ਉਹਨਾਂ ਲਈ ਵੱਡੀ ਚੁਣੌਤੀ ਬਣਿਆ ਹੋਇਆ। ਮਨਪ੍ਰੀਤ ਇਆਲੀ ਵਾਲਾ ਤਾਜ਼ਾ ਮਾਮਲਾ ਸਭ ਦੇ ਧਿਆਨ 'ਚ ਹੈ। ਉਹ ਤੋਂ ਬਿਨਾਂ ਕੁਝ ਹੋਰ ਪਹਿਲੂ ਵੀ ਅੰਦਰ ਖਿੱਚੋਤਾਣ ਹੈਗੇ ਨੇ। ਉਹਨਾਂ ਖਿੱਚੋਤਾਣ ਹੁੰਦਿਆਂ ਅੱਜ ਦੀ ਬੈਠਕ ਦੇ ਵਿੱਚ ਉਹ ਕੀ ਫੈਸਲਾ ਲੈਣਗੇ ਆਪਣੀ ਪਾਰਟੀ ਦੇ ਹਵਾਲੇ ਨਾਲ, ਪੰਜਾਬ ਦੇ ਮੁੱਦਿਆਂ ਦੇ ਹਵਾਲੇ ਨਾਲ, ਜਾਂ 328 ਸਰੂਪਾਂ ਦੇ ਮਾਮਲੇ 'ਚ ਉਹਨਾਂ ਦਾ ਅੱਜ ਸਟੈਂਡ ਕਲੀਅਰ ਹੋਏਗਾ ਕਿ ਨਹੀਂ, ਇਹ ਵੀ ਨਜ਼ਰਸਾਨੀ ਕਰਨ ਵਾਲਾ ਵਿਸ਼ਾ ਹੋਏਗਾ। ਤੇ ਕੀ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਿਛਲੇ ਦਰਵਾਜ਼ਿਓਂ ਦਾਖਲ ਹੋ ਗਈ ਹੈ? ਕੀ ਲੈਂਡ ਪੂਲਿੰਗ ਨੂੰ ਨਵੇਂ ਢੰਗ ਤਰੀਕੇ ਨਾਲ ਲਾਗੂ ਕੀਤਾ ਜਾ ਰਿਹਾ ਹੈ? ਮਾਮਲਾ ਹੈ ਲੁਧਿਆਣਾ ਦੇ 110 ਪਿੰਡਾਂ ਦੀ ਜ਼ਮੀਨਾਂ ਦਾ। ਉਸ ਪਿੰਡਾਂ ਦੀ ਜ਼ਮੀਨ ਨੂੰ ਅਕਵਾਇਰ ਕਰਨ ਦੇ ਲਈ ਕਿਵੇਂ ਤਰਲੋ ਮੱਛੀ ਹੋਇਆ ਜਾ ਰਿਹਾ, ਕਿਹੜਾ ਤਰੀਕਾ ਅਪਣਾਇਆ ਜਾ ਰਿਹਾ ਤੇ ਉਹਦੇ ਲਈ ਕਿਵੇਂ ਡਟ ਕੇ ਲੜਨਾ ਪੈਣਾ, ਇਸ ਪਹਿਲੂ ਨੂੰ ਵੀ ਸਮਝਣਾ ਬਹੁਤ ਜ਼ਰੂਰੀ ਹੈ। ਮੈਂ ਇਹਨਾਂ ਸਾਰੇ ਮੁੱਦਿਆਂ ਤੇ ਚਰਚਾ ਕਰਨ ਦੇ ਲਈ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰਦਾਰ ਹਮੀਰ ਸਿੰਘ ਜੀ। ਇਸੇ ਪੰਥਕ ਮਸਲੇ ਨੂੰ ਸਮਝਣਾ ਚਾਹੁੰਦਾ ਕਿ ਨਵੇਂ ਸਿਰੇ ਦਾ ਨਵਾਂ ਵਿਵਾਦ ਕਿਵੇਂ ਸਾਹਮਣੇ ਆਇਆ ਜੀ। ਕਹਿੰਦੇ ਦਮਦਮੀ ਟਕਸਾਲ ਦੇ ਅੰਦਰੋਂ ਬਾਬਾ ਹਰਨਾਮ ਸਿੰਘ ਧੁੰਮਾ ਦੇ ਖਿਲਾਫ ਸ਼ਿਕਾਇਤ ਪਹੁੰਚ ਗਈ ਜਥੇਦਾਰ ਸਾਹਿਬ ਕੋਲ। ਇਹ ਸ਼ਿਕਾਇਤ ਵੀ ਦੱਸਿਓ ਜੀ ਤੇ ਇਹਦੀ ਅਗਲੀ ਫਿਰ ਕਾਰਵਾਈ ਕੀ ਹੋ ਸਕਦੀ ਹੈ, ਕੀ ਸੰਭਾਵਨਾ ਬਣਦੀ ਹੈ, ਉਹ ਵੀ ਜਾਣੂ ਕਰਾਇਓ ਜੀ।
ਬਾਬਾ ਹਰਨਾਮ ਸਿੰਘ ਖਾਲਸਾ ਜਿਹੜੇ ਦਮਦਮੀ ਟਕਸਾਲ ਦੇ ਮੁਖੀ ਨੇ, ਉਹਨਾਂ ਤੇ ਕਈ ਮਾਮਲਿਆਂ ਦੇ ਵਿੱਚ ਸਵਾਲ ਉੱਠਦੇ ਰਹੇ ਨੇ। ਪਹਿਲਾ ਸਵਾਲ ਇਹ ਉੱਠਿਆ ਕਿ ਉਹਨਾਂ ਨੇ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਨਾਲ ਸਟੇਜ ਸਾਂਝੀ ਕੀਤੀ, ਕਾਨਫਰੰਸ ਕਰਕੇ ਬੀਜੇਪੀ ਨੂੰ ਵੋਟਾਂ ਪਵਾਉਣ ਦੀ ਜਿਹੜਾ ਸੱਦਾ ਵੀ ਦਿੱਤਾ, ਅਪੀਲ ਵੀ ਕੀਤੀ ਔਰ ਬਾਕੀ ਸਾਰੇ ਮਾਮਲਿਆਂ ਦੇ ਉਹਨਾਂ ਨੇ ਜਵਾਬ ਦਿੱਤੇ ਇਸ ਤਰੀਕੇ ਦੇ ਨਾਲ ਕਿ ਜੀ ਅਸੀਂ ਜੇ ਉੱਥੇ ਸਿੱਖ ਸੰਗਤ, ਜਿਹੜੀ ਗਰੀਬ ਸਿੱਖ ਸੰਗਤ ਹੈ, ਸਿੱਖਲੀਗਰ ਨੇ, ਹੋਰ ਸਿੱਖ ਕਮਿਊਨਿਟੀ ਹੈ, ਉਹਦੇ ਮੁੱਦੇ ਹੱਲ ਕਰਾ ਜਾਂਦੇ ਆ ਕਿਸੇ ਤਰੀਕੇ ਦੇ ਨਾਲ, ਇਸ ਤਰੀਕੇ ਨਾਲ ਕਿਸੇ ਨੂੰ ਕੀ ਸਮੱਸਿਆ ਹੈ ਤੇ ਇਹ ਉਹ ਕਰਕੇ, ਮਤਲਬ ਉਹ ਬੀਜੇਪੀ ਤੇ ਆਰਐਸਐਸ ਨਾਲ ਨੇੜਤਾ ਦੇ ਰੂਪ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਨਜ਼ਰ ਆ ਰਹੇ ਨੇ ਇੱਕ ਰੂਪ ਦੇ ਵਿੱਚ। ਔਰ ਦੂਸਰੇ ਪਾਸੇ ਹੁਣ ਜਿਹੜੀ ਤਾਜ਼ਾ ਸਥਿਤੀ ਹੈ, ਇਹ ਵੀ ਫੰਕਸ਼ਨ ਨਾਗਪੁਰ ਦੇ ਵਿੱਚ ਹੀ ਸੀਗਾ। ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾਂ ਜਿਹੜਾ ਸਮਾਰੋਹ ਨਾਲ ਸੰਬੰਧਿਤ ਇੱਕ ਪ੍ਰੋਗਰਾਮ ਸੀ, ਸਮਾਗਮ ਸੀ। ਉਸ ਸਮਾਗਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੀ ਪ੍ਰਕਾਸ਼ਮਾਨ ਸੀਗੇ ਤੇ ਉੱਥੇ ਕਿਹਾ ਜਾਂਦਾ ਜਿਹੜੀ ਇਹ ਸ਼ਿਕਾਇਤ ਦਿੱਤੀ ਹੈ, ਇਹ ਦਾਅਵਾ ਵੀ ਉਹਨਾਂ ਨੇ ਇਹੀ ਕੀਤਾ ਕਿ ਟਕਸਾਲ ਦੇ ਵਿਦਿਆਰਥੀ ਹਾਂ ਅਸੀਂ ਜਿਹੜੇ ਮਤਲਬ ਸ਼ਿਕਾਇਤ ਦੇ ਰਹੇ, ਭਾਵ ਟਕਸਾਲ ਤੋਂ ਹੀ ਪੜ੍ਹੇ, ਟਕਸਾਲ ਦੇ ਨਾਲ ਜੁੜੇ। ਇਹਦਾ ਮਤਲਬ ਅੰਦਰੋਂ ਕੀ ਜਿਹੜੀ ਇਹ ਮਾਮਲਾ ਆ ਰਿਹਾ। ਪਹਿਲਾਂ ਇਹ ਹੈ ਕਿ ਸੰਗਤ ਇਹਨਾਂ ਨੂੰ ਜਾਣਦੀ ਹੋਏਗੀ, ਬਾਕੀ ਵੀ ਜਿਹੜੇ ਟਕਸਾਲ ਦੇ ਵਿਦਿਆਰਥੀ ਨੇ ਉਹਨਾਂ ਦਾ ਨਾਮ ਜਿਹੜਾ ਉਹਨਾਂ ਦੇ ਵਿੱਚ ਬਾਬਾ ਲਹਿਣਾ ਸਿੰਘ ਤਲਵੰਡੀ ਬਖਤਾ, ਭਾਈ ਬਲਵੰਤ ਸਿੰਘ ਗੋਪਾਲਾ, ਭਾਈ ਰਣਜੀਤ ਸਿੰਘ ਪ੍ਰਧਾਨ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ, ਭਾਈ ਭੁਪਿੰਦਰ ਸਿੰਘ 6 ਜੂਨ, ਭਾਈ ਹਰਮਨਦੀਪ ਸਿੰਘ ਤੇ ਭਾਈ ਗੁਰਦੀਪ ਸਿੰਘ ਲੋਹਾਰਾ, ਇਹਨਾਂ ਦੇ ਦਸਤਖਤਾਂ ਵਾਲੀ ਉਹ ਚਿੱਠੀ ਹੈ ਤੇ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵਿੱਚ ਜਾ ਕੇ ਦੇ ਕੇ ਆਏ। ਉਹਨਾਂ ਦਾ ਇਹ ਕਹਿਣਾ ਕਿ ਜਿੱਥੇ ਇਹਨਾਂ ਦੀ ਜ਼ਿੰਮੇਵਾਰੀ, ਬਾਬਾ ਹਰਨਾਮ ਸਿੰਘ ਦੀ ਜ਼ਿੰਮੇਵਾਰੀ ਤਾਂ ਮਰਿਆਦਾ ਨੂੰ ਕਾਇਮ ਰੱਖਣਾ, ਜਿਹੜੇ ਲੋਕ ਮਰਿਆਦਾ ਭੰਗ ਕਰਦੇ ਸੀ ਉਹਨਾਂ ਨੂੰ ਉੱਥੇ ਟੋਕਣਾ ਇਹ ਸੀ, ਬਲਕਿ ਇਹ ਵੀ ਜਿਹੜੇ ਅਕਾਲ ਤਖਤ ਸਾਹਿਬ ਤੋਂ ਆਏ ਹੁਕਮਨਾਮੇ ਨੇ ਉਹਨਾਂ ਦਾ ਉਲੰਘਣ ਕਰਨ ਦੇ ਵਿੱਚ ਸ਼ਾਮਲ ਹੋ ਗਏ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਜਿਹੜਾ ਪ੍ਰਕਾਸ਼ ਸੀਗਾ ਉੱਥੇ ਉਹ ਇਸ ਲੈਵਲ ਤੇ ਇਹ ਕਹਿੰਦੇ ਕੁਰਸੀ ਸਾਈਡ ਤੇ ਲੱਤਾਂ ਵਿਛਾਲ ਕੇ ਬੈਠੇ ਹੋਏ ਸੀ, ਚੌਕੜੀ ਮਾਰ ਕੇ ਨਹੀਂ ਬੈਠੇ ਜਿਸ ਢੰਗ ਦੇ ਨਾਲ ਬੈਠੇ ਸੀ, ਤੇ ਉਹਦੇ ਵਿੱਚ ਅਵਗਿਆ ਗਿਣੀ ਆ ਉਹਨਾਂ ਨੇ ਕਿ ਇਹ ਅਵਗਿਆ, ਬਾਕੀ ਵੀ ਬੈਠੇ ਸੀ, ਇਹ ਆਪ ਵੀ ਉਸ ਤਰੀਕੇ ਨਾਲ ਬੈਠੇ ਸੀ। ਇਸ ਕਰਕੇ ਉਹ ਕਿਹਾ ਉਹਨਾਂ ਨੇ ਇਹ ਹੈ ਕਿ ਉਹਨਾਂ ਨੂੰ ਸੱਦ ਕੇ ਜਿਹੜੀਆਂ ਖਾਲਸਾਈ ਰਵਾਇਤਾਂ ਨੇ ਜਾਂ ਮਰਿਆਦਾ ਅਕਾਲ ਤਖਤ ਸਾਹਿਬ ਦੀ ਜਾਂ ਜਿਹੜਾ ਹੁਕਮਨਾਮਾ ਪਹਿਲਾਂ ਵੀ ਕੀਤੇ ਹੋਏ ਨੇ ਕਿ ਕੁਰਸੀਆਂ ਤੇ ਬੈਠ ਕੇ ਲੰਗਰ ਵੀ ਨਹੀਂ ਛਕਣਾ, ਬਾਕੀ ਨਹੀਂ, ਇਹੋ ਜਿਹੇ ਵੀ ਕੁਝ ਹੁਕਮਨਾਮਾ ਇੱਥੋਂ ਕੀਤਾ ਗਿਆ ਸੀਗਾ, ਉਹ ਸਾਰੇ ਟਾਈਪ ਦੇ ਹੁਕਮਨਾਮੇ ਜਿਹੜੇ ਨੇ ਉਹ ਵਿੱਚ ਕੋਟ ਵੀ ਉਹਨਾਂ ਨੇ ਕੀਤੇ ਨੇ ਕਿ ਇਸ ਤਰੀਕੇ ਦੇ ਨਾਲ ਜੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਬੈਠਣਾ ਤਾਂ ਚੱਪਲ ਮਾਰ ਕੇ ਬੈਠਣਾ ਉਹਦੇ ਨਾਲ ਇਸ ਲੈਵਲ ਦੇ ਉੱਤੇ। ਹਾਂ, ਕਿਸੇ ਦੇ ਗੋਡੇ ਦੁਖਦੇ ਨੇ, ਕੁਝ ਹੋਰ ਆ, ਉਹ ਪਿੱਛੇ ਕਰਕੇ ਕਿਤੇ ਬੈਠਦੇ ਨੇ ਜਾ ਕੇ, ਮਤਲਬ ਉਹਨਾਂ ਲਈ ਕੋਈ ਪ੍ਰਬੰਧ ਹੁੰਦਾ ਹੈ ਜਿਵੇਂ ਆਮ ਅੱਜ ਕੱਲ੍ਹ ਹਾਲਾਂ ਦੇ ਵਿੱਚ ਹੁੰਦਾ। ਹੁਣ ਇਹਦੇ ਤੇ ਅਜੇ ਪ੍ਰਤੀਕਿਰਿਆ ਬਾਬਾ ਹਰਨਾਮ ਸਿੰਘ ਦੇ ਤਰਫੋਂ ਕੋਈ ਨਹੀਂ ਆਈ।
ਇੱਕ ਗੱਲ ਇਹ ਹੈ ਕਿ ਪਿਛਲੇ ਲੰਮੇ ਸਮੇਂ ਦੇ ਵਿੱਚੋਂ ਇੱਕ ਬਾਬਾ ਹਰਨਾਮ ਸਿੰਘ ਹੁਣ ਦਮਦਮੀ ਟਕਸਾਲ ਦੇ ਰੂਪ ਦੇ ਵਿੱਚ ਇੱਕ ਟਕਰਾਅ ਚੱਲਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ, ਭਾਵੇਂ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਕਾਫੀ ਨੇੜੇ ਗਿਣੇ ਜਾਂਦੇ। ਉਹ ਇਹ ਸੀਗਾ ਕਿ ਮੌਜੂਦਾ ਜਥੇਦਾਰ ਜਿਹੜਾ ਲਗਾਏ ਗਏ ਨੇ ਕੁਲਦੀਪ ਸਿੰਘ ਗੜਗੱਜ, ਇਹਨਾਂ ਦਾ ਉਹਨਾਂ ਨੇ ਵਿਰੋਧ ਕੀਤਾ, ਤਾਂ ਆ ਕੇ ਐਸਜੀਪੀਸੀ ਦਫ਼ਤਰ ਦੇ ਸਾਹਮਣੇ ਪ੍ਰੋਟੈਸਟ ਵੀ ਕੀਤਾ ਸੀ। ਫੇਰ ਵੀ ਲਗਾਤਾਰ ਇਹ ਕਿਹਾ ਕਿ ਜਥੇਦਾਰ ਬਦਲੋ, ਇਹਨਾਂ ਨੂੰ ਪਹਿਲਾਂ ਪੁਰਾਣਿਆਂ ਨੂੰ ਮਾਨ ਸਨਮਾਨ ਦਿਓ, ਉਸ ਤੋਂ ਬਾਅਦ ਦੇਖੋ ਲਾਉਣ ਦਾ ਤਰੀਕਾ ਹੋਵੇ, ਬਾਕੀ ਦੀਆਂ ਕੀ ਹੋਣ, ਉਹ ਸਾਰਾ ਕੁਝ ਇੱਕ ਵਾਰ ਪੈਚ ਵਰਕ ਜਾਂ ਕਰਾਉਣ ਦੀ ਟਰਾਈ ਕੀਤੀ, ਪਰ ਅਜੇ ਤੱਕ ਵੀ ਉਹ ਚੀਜ਼ਾਂ ਮੇਰੇ ਖਿਆਲ ਨਾਲ ਜਾਰੀ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਸ ਲਈ ਹੁਣ ਜਥੇਦਾਰ ਸਾਹਿਬ ਨੂੰ ਉਹਨਾਂ ਨੂੰ ਬੁਲਾਉਂਦੇ ਨੇ, ਇਸ ਕਰਕੇ ਕਿ ਨਹੀਂ ਬੁਲਾਉਂਦੇ, ਕਈ ਵਾਰ ਝਿਜਕ ਇੱਕ ਹੁੰਦੀ ਹੈ ਵੀ ਕਿਤੇ ਇਹ ਨਾ ਸਮਝਿਆ ਜਾਵੇ ਕਿ ਪਰਸਨਲ ਕੋਈ ਉਸ ਲੈਵਲ ਦਾ ਉਹਨਾਂ ਨੇ ਉਹਨਾਂ ਦਾ ਵਿਰੋਧ ਕੀਤਾ, ਉਹਨਾਂ ਨੇ ਉਹਨਾਂ ਦਾ ਵਿਰੋਧ ਕੀਤਾ। ਤੇ ਮਾਮਲਾ ਕੀ ਹੈ, ਇੱਕ ਜ਼ਮਾਨੇ ਤੱਕ ਪਹਿਲਾਂ ਤੱਕ ਹਰਨਾਮ ਸਿੰਘ ਖਾਲਸਾ ਹੋਣੀ ਤੇ ਸਾਰੇ ਜਿਹੜੇ ਸੰਤ ਸਮਾਜ ਜਿਹੜਾ ਉਹਨਾਂ ਦਾ ਵੀ ਸੀ, ਇਹ ਬਹੁਤ ਨੇੜੇ ਰਿਹਾ AKALI DAL ਦੇ, SUKHBIR SINGH BADAL ਉਹਨਾਂ ਦੇ, ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ। ਇਸੇ ਕਰਕੇ ਇਹਨਾਂ ਦਿਨਾਂ 'ਚ ਜਿਹੜੇ ਕੰਟਰੋਵਰਸੀ ਚੱਲ ਰਹੀਆਂ ਨੇ, ਨਾਨਕਸ਼ਾਹੀ ਕੈਲੰਡਰ ਦੀ ਚੱਲਦੀ ਹੈ, ਬਾਕੀ ਦੀ। ਔਰ ਇਹ ਵੀ ਕਿਹਾ ਜਾ ਰਿਹਾ ਕਿ ਜਦੋਂ ਕਿਰਪਾਲ ਸਿੰਘ ਬਡੂੰਗਰ ਉਹਨਾਂ ਵੇਲੇ ਇਹ ਨਾਨਕਸ਼ਾਹੀ ਕੈਲੰਡਰ ਮਨਜ਼ੂਰ ਕਰ ਲਿਆ ਸੀ ਓਰੀਜਨਲ, ਉਹਦੇ 'ਚ ਤਬਦੀਲੀਆਂ ਕਰਾਉਣ ਦਾ ਮਾਮਲਾ ਵੀ ਇਹਨਾਂ ਦੀ ਗੱਲ ਮੰਨ ਕੇ ਗੱਲ ਕੀਤੀ ਗਈ। ਇਸੇ ਢੰਗ ਦੇ ਨਾਲ ਜਿਹੜੀ ਇੱਕ ਦਰਬਾਰ ਸਾਹਿਬ ਦੀ ਹਦੂਦ ਦੇ ਵਿੱਚ, ਕੰਪਲੈਕਸ ਦੇ ਵਿੱਚ ਇੱਕ ਸ਼ਹੀਦੀ ਯਾਦਗਾਰ ਬਣਾਉਣ ਦੀ ਗੱਲ ਆਈ, ਜਿਹੜੀ 84 ਵਾਲੇ ਘੱਲੂਘਾਰੇ ਦੇ ਮਾਮਲੇ ਦੇ ਵਿੱਚ, ਉਹ ਵੀ ਇਹਨਾਂ ਦੇ ਰਾਹੀਂ ਹੀ SUKHBIR SINGH BADAL ਉਹਨਾਂ ਦੇ ਇਹਨਾਂ ਦੇ ਦਬਾਅ ਨਾਲ ਹੀ ਉਸ ਲੈਵਲ ਦੇ ਉੱਤੇ ਗੱਲ ਆਈ, ਉਦੋਂ ਤੱਕ ਨੇੜੇ ਸੀ। ਪਰ ਅੱਜ ਕੱਲ੍ਹ ਇਹ ਬੀਜੇਪੀ ਦੇ ਜ਼ਿਆਦਾ ਨੇੜੇ ਗਿਣੇ ਜਾਂਦੇ ਨੇ ਤੇ ਆਰਐਸਐਸ ਦੇ ਜ਼ਿਆਦਾ ਨੇੜੇ ਗਿਣੇ ਜਾਂਦੇ ਨੇ ਉਹ ਸਾਰੇ ਮਾਹੌਲ ਦੇ ਵਿੱਚ। ਇਹ ਤਰੀਕਾ ਕਿੱਧਰ ਨੂੰ ਚੱਲ ਰਿਹਾ, ਇਹਦੇ ਪਿੱਛੇ ਕੋਈ ਪੋਲਿਟਿਕਸ ਵੀ ਹੈ, ਇਹਦੇ ਪਿੱਛੇ ਕੋਈ ਹੋਰ ਬਾਕੀ ਦੀਆਂ ਚੀਜ਼ਾਂ ਵੀ ਨੇ, ਇਹ ਤਾਂ ਅਜੇ ਖੁੱਲ੍ਹ ਕੇ ਸਾਹਮਣੇ ਨਹੀਂ ਆਇਆ। ਪਰ ਇਹ ਮਾਮਲਾ ਜ਼ਰੂਰ ਹੈ ਕਿ ਕੀ ਟਕਸਾਲ ਦੇ ਅੰਦਰ, ਇਹਦਾ ਮਤਲਬ ਪਹਿਲਾਂ ਵੀ ਹਾਲਾਂਕਿ ਟਕਸਾਲ ਦੇ ਅੰਦਰ ਰੇੜਕਾ ਰਿਹਾ, ਜਿਹੜੇ ਇੱਕ ਹੋਰ ਬਾਬਾ ਰਾਮ ਸਿੰਘ ਜਿਹੜੇ ਸੀਗੇ ਟਕਸਾਲ ਦੇ ਰੂਪ ਦੇ ਵਿੱਚ, ਉਹ ਅਲੱਗ ਇੱਕ ਡੇਰਾ ਉਹਨਾਂ ਨੇ ਬਣਾ ਰੱਖਿਆ ਤੇ ਉੱਥੇ ਨੇ ਉਹ ਦਮਦਮੀ ਟਕਸਾਲ ਦੇ ਮੁਖੀ ਬਣਨਾ ਚਾਹੁੰਦੇ ਸੀ। ਇੱਕ ਵਾਰ ਉਹਨਾਂ ਨੂੰ ਦਾ ਨਾਮ ਵੀ ਉਹਨਾਂ ਦਾ ਅਨਾਉਂਸ ਹੋ ਗਿਆ ਸੀ ਬਾਕੀ ਤਰੀਕੇ ਨਾਲ। ਕਿ ਇਹ ਮੈਂਬਰ ਜਿਹੜੇ ਨੇ ਇਹ ਇਹਨਾਂ ਦੇ ਗਰੁੱਪ ਚੋਂ ਹੀ ਆਏ ਨੇ, ਕਿੱਥੋਂ ਆਏ ਨੇ, ਪਰ ਟਕਸਾਲ ਚੋਂ ਤਾਂ ਆਏ ਨੇ। ਇਹਦਾ ਮਤਲਬ ਟਕਸਾਲ ਦੇ ਅੰਦਰੋਂ ਜੇਕਰ ਇੱਕ ਆਵਾਜ਼ ਉੱਠ ਰਹੀ ਹੈ ਤਾਂ ਇਹ ਆਵਾਜ਼ ਇਕੱਲੀ ਮਰਿਆਦਾ ਤੱਕ ਸੀਮਿਤ ਨਹੀਂ ਹੈ। ਇਹਦਾ ਮਤਲਬ ਉਹਨਾਂ ਦੀ ਜਿਹੜੀ ਪ੍ਰਧਾਨਗੀ ਹੈ ਜਾਂ ਅਗਵਾਈ ਹੈ ਮੁਖੀ ਹੋਣ ਦੀ, ਉਹਨੂੰ ਵੀ ਚੁਣੌਤੀ ਆ ਅੰਦਰੋਂ ਆ ਰਹੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਕੀ ਇਹ ਚੁਣੌਤੀ ਹੋਰ ਵਧੇਗੀ ਜਾਂ ਇਹ ਚੁਣੌਤੀ ਉਹਨਾਂ ਵੱਲੋਂ ਹੱਲ ਕਰ ਲਈ ਜਾਏਗੀ ਕਿਸ ਅੰਦਰ ਮਾਮਲੇ ਦੇ ਵਿੱਚ, ਇਹ ਦੇਖਣ ਦੀ ਸਵਾਲ ਹੋਏਗਾ।
ਬਿਲਕੁਲ, ਇਹ ਹੁਣ ਕਿਸ ਤਰ੍ਹਾਂ ਉਹ ਸ਼ਿਕਾਇਤ ਦੇ ਆਧਾਰ ਤੇ ਕੀ ਹੁੰਦਾ ਹੈ, ਕੌਣ ਕਿਹੜੀ ਧਿਰ ਨਾਲ ਖੜਦਾ, ਇਹ ਤਾਂ ਨਜ਼ਰ ਰਹੇਗੀ। ਪਰ ਦੂਸਰੇ ਪਾਸੇ ਸਰਦਾਰ HAMIR ਸਿੰਘ ਜੀ, ਪੁਨਰ ਸੁਰਜੀਤ ਵਾਲਾ ਮਾਮਲਾ, ਇਸ ਤੋਂ ਪਹਿਲਾਂ ਕਿ ਉਹ ਪੰਜਾਬ ਦੇ ਮੁੱਦਿਆਂ ਲਈ, ਪੰਥਕ ਮਸਲਿਆਂ ਲਈ ਧਰਾਤਲ ਤੇ ਆ ਕੇ ਲੜਾਈ ਲੜਦੇ, ਪਾਰਟੀ ਬਣਨ ਤੋਂ ਬਾਅਦ ਉਹ ਆਪਣੇ ਅੰਦਰੂਨੀ ਮਸਲੇ 'ਚ ਉਲਝ ਗਏ ਕਿ ਕਾਫੀ ਵਿਵਾਦ ਵੀ, ਅਸਤੀਫਿਆਂ ਤੱਕ ਦੀ ਵੀ ਚਰਚਾ ਇੱਕ ਵਾਰ ਆ ਗਈ ਸੀ। ਪਰ ਹੁਣ ਜਿਸ ਤਰ੍ਹਾਂ ਮਨਪ੍ਰੀਤ ਇਆਲੀ ਵਾਲਾ ਮਸਲਾ ਤਾਜ਼ਾ ਸਾਹਮਣੇ ਆਇਆ, ਉਸ ਤੋਂ ਬਾਅਦ ਕੀ ਅੱਜ ਦੀ ਬੈਠਕ ਸੈਟਲਮੈਂਟ ਕਰਨ ਲਈ ਹੈ, ਸਾਰਿਆਂ ਨੂੰ ਇੱਕ ਸੁਰ ਕਰਨ ਲਈ ਹੈ, ਕੀ ਅਗਲੇ ਪ੍ਰੋਗਰਾਮ ਦੇਣ ਲਈ ਹੈ, ਜਾਂ 328 ਪਾਵਨ ਸਰੂਪਾਂ ਦੇ ਮਾਮਲੇ ਤੇ ਆਪਣਾ ਸਟੈਂਡ ਲੈ ਕੇ ਕੋਈ ਰਾਹ ਤਿਆਰ ਕਰਨ ਦੀ ਹੈ? ਅੱਜ ਦੀ ਪੁਨਰ ਸੁਰਜੀਤ ਦੀ ਬੈਠਕ ਕਿਸ ਪੱਖ ਤੋਂ ਦੇਖੀ ਉਹਨੂੰ, ਪੰਜਾਬ ਵਾਲੇ ਪੱਖ ਤੋਂ, ਪੰਥਕ ਪੱਖ ਤੋਂ ਜਾਂ ਉਹਨਾਂ ਦੇ ਆਪਣੇ ਅੰਦਰੂਨੀ ਮਸਲਿਆਂ ਨੂੰ ਹੱਲ ਕਰਨ ਵਾਲੇ ਪੱਖ ਤੋਂ?
ਜਿਹੜਾ AKALI DAL ਪੁਨਰ ਸੁਰਜੀਤ ਬਣਿਆ ਸੀ, ਜਦੋਂ ਉਹ ਪੰਜ ਮੈਂਬਰੀ ਕਮੇਟੀ ਜਾਂਦੀ ਸੀ ਮਤਲਬ ਮੈਂਬਰਸ਼ਿਪ ਕਟਾਉਣ ਦੇ ਲਈ ਜਾਂ ਬਾਕੀ ਦੀਆਂ ਚੀਜ਼ਾਂ, ਉਦੋਂ ਇੱਕ ਲੈਵਲ ਤੇ ਜਿਹੜੇ ਇਕੱਠ ਹੋ ਰਹੇ ਸੀ, ਜਿਸ ਲੈਵਲ ਦੀ ਮੈਂਬਰਸ਼ਿਪ ਕੱਟੀ ਜਾ ਰਹੀ ਸੀ, ਤਾਂ ਇਹ ਲੱਗਦਾ ਸੀ ਕਿ ਇਖਲਾਕੀ ਤੌਰ ਤੇ, ਕਿਉਂਕਿ ਜਿਹੜੇ 2 ਦਸੰਬਰ 2024 ਵਾਲਾ ਹੁਕਮਨਾਮੇ ਸੀਗੇ ਔਰ ਉਹ ਹੁਕਮਨਾਮਿਆਂ ਨੂੰ ਸਾਈਡਲਾਈਨ ਕੀਤਾ ਜਾ ਰਿਹਾ ਸੀ ਮੇਨ AKALI DAL ਵੱਲੋਂ, SUKHBIR SINGH BADAL ਦੇ ਗਰੁੱਪ ਵੱਲੋਂ, ਤਾਂ ਇਹਨਾਂ ਦਾ ਇਖਲਾਕੀ ਤੌਰ ਤੇ ਇੱਕ ਅਸਰ ਬਣਦਾ ਜਾ ਰਿਹਾ ਸੀਗਾ ਲੋਕਾਂ ਦੇ ਵਿੱਚ। ਔਰ ਇਹ ਫੀਲ ਕਰਦੇ ਸੀ ਕਿ ਲੋਕ ਬਹੁਤ ਮੁਹੱਬਤ ਕਰਦੇ ਨੇ, ਲੋਕ ਅਕਾਲ ਤਖਤ ਸਾਹਿਬ ਦੇ ਨਾਲ ਨੇ, ਅਕਾਲ ਤਖਤ ਸਾਹਿਬ ਦੀ ਗੱਲ ਦੇ ਕਰਕੇ ਹੀ ਇਹਨਾਂ ਦੇ ਰੁਤਬੇ ਵੱਡੇ ਬਣੇ, ਚਾਹੇ ਉਹ ਮਨਪ੍ਰੀਤ ਇਆਲੀ ਸੀ, ਚਾਹੇ ਉਹ ਇਕਬਾਲ ਸਿੰਘ ਝੂੰਦਾਂ ਸੀ, ਇਸੇ ਤਰ੍ਹਾਂ ਸੰਤਾ ਸਿੰਘ ਉਮੈਦਪੁਰੀ ਸੀ, ਬੀਬੀ ਸਤਵੰਤ ਕੌਰ ਸੀ, ਗੁਰਪ੍ਰਤਾਪ ਵਡਾਲਾ। ਇਹ ਸਾਰੇ ਸੱਜਣ ਕੋਈ ਪੈਨ ਪੰਜਾਬ ਵੱਡੇ ਲੀਡਰ ਨਹੀਂ ਸੀ, ਇਹ ਆਪੋ ਆਪਣੇ ਹਲਕਿਆਂ ਤੱਕ ਜ਼ਿਆਦਾਤਰ ਸੀਮਤ ਸੀ। ਬੀਬੀ ਸਤਵੰਤ ਕੌਰ ਤਾਂ ਖੈਰ ਉਧਰ ਸੀਗੀ, ਉਹ ਨਹੀਂ ਪੰਥਕ, ਉਹ ਤਾਂ ਇੱਕ ਨੌਕਰੀ ਕਰ ਰਹੇ ਸੀ, ਉਹ ਇੱਕ ਪਰਿਵਾਰ ਨਾਲ ਜੁੜੇ ਹੋਏ ਸੀਗੇ, ਭਾਈ ਅਮਰੀਕ ਸਿੰਘ ਦੀ ਬੇਟੀ ਹੋਣ ਕਰਕੇ, ਤੇ ਉਹਨਾਂ ਕੋਲ ਡਿਪਟੀ ਡਾਇਰੈਕਟਰ ਐਜੂਕੇਸ਼ਨ ਦਾ ਸ਼ਾਇਦ ਐਸਜੀਪੀਸੀ ਦੇ ਵਿੱਚ ਅਹੁਦਾ ਅਜੇ ਵੀ ਹੈ ਤੇ ਪਹਿਲਾਂ ਵੀ ਸੀ, ਬਾਕੀ ਪੋਲਿਟਿਕਸ ਦੇ ਵਿੱਚ ਸੀਗੇ। ਔਰ ਉਹਨਾਂ ਦੇ ਵਿੱਚੋਂ ਕੋਈ ਵੀ ਵੱਡਾ ਐਡੇ ਕੱਦ ਦਾ ਬੰਦਾ ਨਹੀਂ ਸੀਗਾ ਕਿ ਇੱਕ ਹਲਕੇ ਤੋਂ ਬਾਹਰ ਬਹੁਤ ਵੱਡੀ ਸੇ ਹੋਵੇ ਕਿਸੇ ਦੀ। ਪਰ ਇਸ ਜਦੋਂ ਉਹ ਪੰਜ ਮੈਂਬਰ ਬਣਾਤੇ ਅਕਾਲ ਤਖਤ ਸਾਹਿਬ ਨੇ, ਜਦੋਂ ਲੋਕਾਂ 'ਚ ਗਏ ਤਾਂ ਉਹਨਾਂ ਦਾ ਕੱਦ ਵੱਡਾ ਹੋਇਆ, ਲੋਕ ਉਹਨਾਂ ਨੂੰ ਸੁਣਨ ਲਈ ਬੈਠਦੇ ਸੀ ਕਿ ਇਹ ਅਕਾਲ ਤਖਤ ਸਾਹਿਬ ਦੀ ਕਮੇਟੀ ਹੈ ਔਰ ਇਹ ਕਰਨਗੇ। ਕਿਤੇ ਨਾ ਕਿਤੇ ਇਹ ਵੀ ਹੋ ਜਾਂਦਾ ਫਿਰ ਕਿ ਸਾਨੂੰ ਮਾਨਤਾ ਜ਼ਿਆਦਾ ਮਿਲੀ ਹੈ, ਮਾਨਤਾ ਅਕਾਲ ਤਖਤ ਸਾਹਿਬ ਕਰਕੇ ਮਿਲੀ ਹੈ, ਇੰਡੀਵਿਜੂਅਲੀ ਨਹੀਂ ਮਿਲੀ। ਇਹ ਗੱਲ ਦਾ ਅਹਿਸਾਸ ਸਭ ਨੂੰ ਹੋਣਾ ਚਾਹੀਦਾ ਹੁੰਦਾ ਹਮੇਸ਼ਾ ਹੀ ਇਸ ਮਾਮਲੇ 'ਚ। ਪਰ ਜਦੋਂ ਪੁਨਰ ਸੁਰਜੀਤ AKALI DAL ਦੇ ਵੱਲ ਬਣਤਰ ਵੱਲ ਵਧੇ, ਮੈਂਬਰਸ਼ਿਪ ਤਾਂ ਕੱਟੀ ਗਈ, ਇਕੱਠੇ ਜਾਂਦੇ ਰਹੇ, ਇਕੱਠੀ ਇਕੱਠੇ, ਤਾਂ ਪ੍ਰਧਾਨ ਕੌਣ ਹੋਏ ਕੌਣ ਨਾ ਹੋਵੇ, ਉੱਥੋਂ ਹੀ ਇੱਕ ਵਿਵਾਦ ਸ਼ੁਰੂ ਹੋਇਆ ਹੋਇਆ ਸੀ ਅੰਦਰੋਂ।
ਫਿਰ ਉਹਦਾ ਮਤਲਬ ਹੱਲ ਇਹਨਾਂ ਨੇ ਇਹ ਕੱਢ ਲਿਆ ਕਿ ਇੱਕ ਪਾਸੇ ਪੰਥਕ ਕੌਂਸਲ ਬਣਾ ਦਿੰਦੇ ਆ, ਧਾਰਮਿਕ ਤੌਰ ਤੇ ਬੀਬੀ ਸਤਵੰਤ ਕੌਰ ਹੋ ਜਾਣਗੇ ਚੇਅਰਪਰਸਨ, ਦੂਜੇ ਪ੍ਰਧਾਨ ਬਣਾ ਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾ ਦਿੰਦੇ ਆ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਦਾ ਬਣਨਾ ਨਾ ਬਣਨਾ ਇਹ ਵੀ ਸਵਾਲਾਂ ਦੇ ਘੇਰੇ 'ਚ ਇੱਕ ਲੈਵਲ ਤੇ, ਕਿ ਜਿਹੜੇ ਵਿਰੋਧੀ ਨੇ ਉਹ ਤਾਂ ਇਲਜ਼ਾਮ ਲਾ ਹੀ ਰਹੇ ਨੇ ਨਾ ਕਿ ਉਹੀ ਇੱਕ ਮੁਕੱਦਮਾ ਸੁਣਨ ਵਾਲੇ ਸੀ ਐਜ ਏ ਜਥੇਦਾਰ ਤੇ ਉਹੀ ਇੱਕ ਗਰੁੱਪ ਦੇ ਪ੍ਰਧਾਨ ਬਣ ਗਏ। ਇਹ ਸਵਾਲ ਤਾਂ ਕੀਤਾ ਜਾ ਰਿਹਾ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪਰ ਉਹ ਪ੍ਰਧਾਨ ਉਸ ਤੋਂ ਬਾਅਦ ਬਣੇ ਨੇ ਜਦੋਂ ਉਹਨਾਂ ਨੇ ਹਟਾਤਾ ਐਜ ਏ ਜਥੇਦਾਰ। ਜੇ ਸ਼ਾਇਦ ਉਹ ਜਥੇਦਾਰ ਨਾ ਹਟਾਉਂਦੇ, ਉਸ ਤੋਂ ਬਾਅਦ ਉਹ ਪ੍ਰਧਾਨ ਬਣਦੇ, ਤਾਂ ਇੱਕ ਅਲੱਗ ਟਾਈਪ ਦੀ ਗੱਲ ਹੋਣੀ ਸੀ ਕਿ ਜਥੇਦਾਰੀ ਛੱਡ ਕੇ ਦੇਖੋ ਆਪ ਉਧਰੋਂ ਰਿਜ਼ਾਈਨ ਕਰਕੇ ਆਏ ਨੇ। ਉਦੋਂ ਪਹਿਲਾਂ ਪਹਿਲਾਂ ਹੀ ਮਤਲਬ ਉਹਨਾਂ ਨੂੰ ਹਟਵਾਇਆ ਗਿਆ ਐਸਜੀਪੀਸੀ ਦੀ ਅੰਤਰ ਕਮੇਟੀ, ਜੋ ਐਲੀਗੇਸ਼ਨ ਲੱਗੇ, ਜੋ ਸਾਰਾ ਕੁਝ ਹੋਇਆ। ਹੁਣ ਸਵਾਲ ਉਸ ਤੋਂ ਬਾਅਦ ਇਹ ਰਿਹਾ ਕਿ ਇਹਦਾ ਇੱਕ ਔਰਾ ਬਣ ਰਿਹਾ ਸੀ, ਇੱਕ ਤਾਕਤ, ਇੱਕ ਪ੍ਰਭਾਵ ਬਣ ਰਿਹਾ ਸੀ। ਪਿਛਲੇ ਲੰਮੇ ਸਮੇਂ ਤੋਂ ਜਦੋਂ ਤੋਂ ਪ੍ਰਧਾਨ ਬਣ ਗਏ, ਫਿਰ ਅਹੁਦੇਦਾਰ ਆਏ, ਪਹਿਲੇ ਹੀ ਅਹੁਦੇਦਾਰਾਂ ਦੀ ਲਿਸਟ ਦੇ ਵਿੱਚ ਕੁਝ ਇਹੋ ਜਿਹੀਆਂ ਕਮਜ਼ੋਰੀਆਂ ਰਹੀਆਂ ਜਿਨ੍ਹਾਂ ਨੂੰ ਦੁਬਾਰਾ ਇਹਨਾਂ ਨੇ ਰਿਵਾਈਵ ਕੀਤਾ। ਦਲਿਤ ਸੈਕਸ਼ਨ ਦੇ ਵਿੱਚੋਂ ਕੋਈ ਸੀਨੀਅਰ ਮੀਤ ਪ੍ਰਧਾਨ ਜਨਰਲ ਸੈਕਟਰੀ ਨਹੀਂ ਲਾਇਆ ਸੀ, ਕੁਝ ਉਹਨਾਂ ਨੂੰ ਲਾਉਣਾ ਪਿਆ। ਮਤਲਬ ਪਰਮਿੰਦਰ ਸਿੰਘ ਢੀਂਡਸਾ ਨੂੰ ਖਜ਼ਾਨਚੀ, ਉਹ ਵਿਦੇਸ਼ ਸੀਗਾ, ਫਿਰ ਉਹਨੂੰ ਵੀ ਫਿਰ ਲਿਆ ਕੇ ਸੀਨੀਅਰ ਮੀਤ ਪ੍ਰਧਾਨ ਬਣਾਉਣਾ ਪਿਆ। ਕੁਝ ਤਬਦੀਲੀਆਂ ਲਗਾਤਾਰ ਇਹ ਕੀਤੀਆਂ ਜਾਂਦੀਆਂ ਰਹੀਆਂ। ਇਹਦਾ ਮਤਲਬ ਉਹਦੇ ਚੋਂ ਇਹ ਹੋ ਜਾਂਦਾ ਵੀ ਇਹ ਸਹਿਮਤੀ ਨਾਲ ਨਹੀਂ ਹੋਈਆਂ ਚੀਜ਼ਾਂ, ਇਹ ਕੁਝ ਗਰੁੱਪਾਂ ਦੇ ਕਹੇ ਤੇ ਹੋਈਆਂ ਨੇ, ਦੂਜੇ ਨਾਰਾਜ਼ ਉਸ ਲੈਵਲ ਤੇ ਦਿਖਾਈ ਦਿੰਦੇ। ਫਿਰ ਮਨਪ੍ਰੀਤ ਇਆਲੀ, ਉਹਨੇ ਨੂੰ ਲੱਗਿਆ ਕਿ ਮੇਰੀ ਨਹੀਂ ਮੰਨੀ ਜਾ ਰਹੀ, ਉਹ ਆਪਦੇ ਆਪ ਨੂੰ ਇੱਕ ਵਾਰ ਤਾਂ ਇਹੀ ਕਹਿਤਾ ਜੀ ਮੈਂ ਤਾਂ ਹੈ ਹੀ ਨਹੀਂ ਮੈਂਬਰ ਕਿਸੇ ਵੀ ਮਾਮਲੇ ਦਾ। ਇਹਨਾਂ ਨੂੰ ਵਿਜ਼ਨ ਡਾਕੂਮੈਂਟ ਦੀ ਗੱਲ ਸੀ ਕਿ ਉਹ ਬੜੀ ਜਲਦੀ ਵਿਜ਼ਨ ਦੇਣਗੇ, ਨਜ਼ਰੀਆ ਆਪਣਾ ਕੋਈ ਨਾ ਕੋਈ, ਉਹ ਵੀ ਲਮਕ ਗਿਆ ਇੱਕ ਹੱਦ ਤੱਕ। ਪਾਰਟੀ ਦੀ ਰਜਿਸਟ੍ਰੇਸ਼ਨ ਵੀ ਲਟਕ ਗਈ। ਜਦੋਂ ਇਹ ਚੀਜ਼ਾਂ ਲਟਕ ਗਈਆਂ ਆਪਸ ਦੇ ਵਿੱਚ ਤਾਂ ਉਹਦੇ ਨਾਲ ਕੀ ਹੋਇਆ? ਉਹਦੇ ਨਾਲ ਅੰਦਰ ਵੀ ਨਿਰਾਸ਼ਤਾ ਆਈ। ਉਹਨਾਂ ਦੀ ਲੀਡਰਸ਼ਿਪ ਇਹ ਫੀਲ ਕਰਨ ਲੱਗ ਗਈ, ਮਹਿਸੂਸ ਕਰਨ ਲੱਗ ਗਈ ਕਿ ਸਾਡਾ ਉਹ ਨਹੀਂ ਰਿਹਾ ਪ੍ਰਭਾਵ ਜਿਹੜਾ ਪ੍ਰਭਾਵ ਸੀਗਾ। ਹੁਣ ਉਸ ਪ੍ਰਭਾਵ ਨੂੰ ਦੁਬਾਰਾ ਬਣਾਉਣ ਦੇ ਵਾਸਤੇ ਸਰਗਰਮੀ ਦੀ ਲੋੜ ਹੈ। ਪਹਿਲਾਂ ਪਿੱਛੇ ਇਹਨਾਂ ਨੇ ਮੀਟਿੰਗਾਂ ਕੀਤੀਆਂ ਨੇ, ਇੱਕ ਦੋ ਵਰਕਿੰਗ ਕਮੇਟੀ ਦੀ ਕੀਤੀ, ਪਹਿਲਾਂ ਬਾਕੀ ਲੋਕਾਂ ਦੀ ਕੀਤੀ। ਅਜੇ ਇੱਕ ਪੀਏਸੀ ਬਣਨੀ ਹੈ ਜਿਹਦੇ ਚ ਬਾਕੀ ਸੀਨੀਅਰ ਕੋਰ ਲੀਡਰਸ਼ਿਪ ਲੈਣੀ ਹੈ, ਉਹ ਅਜੇ ਨਹੀਂ ਬਣੀ। ਪਿਛਲੀ ਮੀਟਿੰਗ 'ਚ ਫੈਸਲਾ ਹੋਇਆ ਸੀ ਕਿ ਉਹ ਬਣਾ ਲਈ ਜਾਵੇ ਤਾਂ ਕਿ ਫੈਸਲੇ ਸਮੂਹਕ ਹੋਣ। ਇੱਕੋ ਇੱਕ ਮੀਟਿੰਗ ਪਿੱਛੇ ਹੋਈ ਆ ਅਹੁਦੇਦਾਰਾਂ ਦੀ ਤੇ ਬਿਨਾਂ ਅਹੁਦੇਦਾਰਾਂ ਦੀ ਵੀ, ਜਿਹੜੇ ਜਿਹੜੇ ਅਜੇ ਤੱਕ ਅਹੁਦੇਦਾਰ ਕਿਤੇ ਨਹੀਂ, ਉਹ ਵੀ ਵਿੱਚ ਸ਼ਾਮਲ ਸੀਗੇ। ਪ੍ਰੈਕਟੀਕਲੀ ਡਿਸੀਜਨ ਮੇਕਰ ਉਹੀ ਨੇ ਲੱਗ ਰਿਹਾ। ਤੇ ਹੁਣ ਜਿਹੜੀ ਮੀਟਿੰਗ ਇਹ ਹੋ ਰਹੀ ਹੈ ਉਹਦੇ 'ਚ ਇਆਲੀ ਵਾਲੇ ਮਾਮਲੇ ਤੋਂ ਬਾਅਦ ਪੈਦਾ ਹੋਈ ਸਥਿਤੀ ਤੇ ਕੁਝ ਹੋਰ ਤੇ ਹੋ ਰਹੀ ਹੈ। ਅੱਜ ਦੀ ਮੀਟਿੰਗ ਦੇ ਵਿੱਚ ਸਭ ਤੋਂ ਬੜਾ ਮੇਰਾ ਖਿਆਲ ਹੈ ਉਹਨਾਂ ਦਾ ਇੱਕ ਮੈਸੇਜ ਇਹ ਕਨਵੇ ਕਰਨਾ ਚਾਹੁੰਦੇ ਨੇ, ਉਹ ਦੇਣਾ ਚਾਹੁੰਦੇ ਨੇ ਕਿ ਅਸੀਂ ਸਾਰੇ ਇਕੱਠੇ ਹਾਂ।
ਜਿਹੜੇ ਚਲੇ ਚੱਲੇ ਸੀ। ਹੁਣ ਇਹ ਗੱਲ ਪਤਾ ਲੱਗੂ ਕਿ ਉਹ ਸਾਰੇ ਆ ਜਾਂਦੇ ਨੇ ਅੱਜ। ਜੇ ਆ ਜਾਂਦੇ ਨੇ ਤਾਂ ਇੱਕ ਇਕੱਠੇ ਦਾ ਚਿਹਰਾ ਦਿਖਾਉਣ ਦੀ ਗੱਲ ਸਾਹਮਣੇ ਆਏਗੀ। ਦੂਜਾ ਇੱਕ ਬੜਾ ਵੱਡਾ ਮੁੱਦਾ ਚੱਲ ਰਿਹਾ, ਉਹ ਮੁੱਦਾ ਇਸ ਕਰਕੇ ਚੱਲ ਰਿਹਾ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਦਾ ਉਹਨਾਂ ਨਾਲ ਡਾਇਰੈਕਟ ਸੰਬੰਧ ਹੈ ਤੇ ਗੋਬਿੰਦ ਸਿੰਘ ਲੌਂਗੋਵਾਲ ਜਿਹੜੇ ਇਸ ਗਰੁੱਪ ਦੇ ਵੱਡੇ ਲੀਡਰ ਨੇ, ਉਹ ਉਦੋਂ ਐਸਜੀਪੀਸੀ ਮੈਂਬਰ ਸੀ ਜਦੋਂ ਦੇ ਸਰੂਪਾਂ ਦਾ ਮੁੱਦਾ 328 ਦਾ ਚੱਲ ਰਿਹਾ। ਉਹਨਾਂ ਨੇ ਇੱਕ ਕਮੇਟੀ ਬਣਾਈ ਜਾਂ ਜੋ ਵੀ ਤਰੀਕਾ ਬਣਾਇਆ। ਬੀਬੀ ਜਗੀਰ ਕੌਰ ਵੀ ਐਸਜੀਪੀਸੀ ਦੇ ਪ੍ਰਧਾਨ ਰਹੇ ਨੇ, ਉਹਨਾਂ ਦੇ ਦੌਰ 'ਚ ਵੀ ਇਹ ਗੱਲ ਹੋਊਗੀ ਕਿਤੇ ਨਾ ਕਿਤੇ ਮਾੜੀ ਮੋਟੀ ਗੱਲ। ਤੇ ਇਸ ਕਰਕੇ ਇਹਦੇ ਤੇ ਕੀ ਸਟੈਂਡ ਹੈ, ਅਜੇ ਕਲੈਰਿਟੀ ਨਾਲ ਓਪਨ ਸਟੈਂਡ ਅਫੀਸ਼ੀਅਲ ਉਹਨਾਂ ਦੇ ਆਉਣਾ ਹੈ, ਹਜੇ ਤਾਂ ਗੱਲਾਂ ਬਾਤਾਂ ਤੋਂ ਆਇਆ। ਕੁਝ ਬੰਦੇ ਉਹਨਾਂ ਦੇ ਕਹਿ ਰਹੇ ਨੇ ਕਿ ਸਾਨੂੰ ਸਟੈਂਡ ਲੈਣਾ ਚਾਹੀਦਾ, ਕੁਝ ਕੇ ਕਹਿ ਰਹੇ ਨੇ ਚੁੱਪ ਰਹੋ, ਪਰ ਜਦ ਮਾਮਲਾ ਵੱਡਾ ਬਣ ਜਾਂਦਾ ਫਿਰ ਚੁੱਪ ਨਹੀਂ ਰਿਹਾ ਜਾਂਦਾ, ਉੱਤੇ ਕੋਈ ਨਾ ਕੋਈ ਸਟੈਂਡ ਤੁਹਾਨੂੰ ਲੈਣਾ ਪੈਂਦਾ। ਇਹਦੇ ਤੇ ਕੀ ਸਟੈਂਡ ਲੈਂਦੇ ਨੇ ਜਾਂ ਬਾਕੀ ਦੇ ਮਾਮਲੇ ਕੀ ਹੋ ਰਹੇ ਨੇ, ਇਹ ਅੱਜ ਉਹਨਾਂ ਦੇ ਸਾਹਮਣੇ ਦੋ ਵੱਡੇ ਚੈਲੰਜ ਨੇ। ਇੱਕ ਏਕਤਾ ਦਿਖਾਉਣਾ, ਦੂਜਾ ਕੱਲਾ ਏਕਾ ਦਿਖਾਉਣਾ ਹੀ ਨਹੀਂ, ਕੀ ਕੋਈ ਪੋਲੀਟੀਕਲ ਪ੍ਰੋਗਰਾਮ ਅੱਗੇ ਅਨਾਉਂਸ ਕੀਤਾ ਜਾਂਦਾ ਤੇ ਜਾਂ ਆਹ 328 ਦੇ ਮਾਮਲੇ 'ਚ ਕੀ ਸਟੈਂਡ ਲਿਆ ਜਾਂਦਾ। ਇਹ ਚੈਲੰਜ ਹੈ, ਇਹ ਚੁਣੌਤੀ ਪੁਨਰ ਸੁਰਜੀਤ AKALI DAL ਦੇ ਸਾਹਮਣੇ ਹੈਗੀ।
ਬਿਲਕੁਲ, ਅੱਜ ਦੀ ਬੈਠਕ ਤੋਂ ਪਤਾ ਲੱਗ ਜਾਏਗਾ ਕਿ ਇਸ ਚੁਣੌਤੀਆਂ ਦੇ ਪਾਰ ਪਾ ਪਾਉਂਦੇ ਨੇ ਕਿ ਨਹੀਂ, ਜਾਂ ਇਹਨਾਂ ਨਾਲ ਹੀ ਅਜੇ ਦੋ ਚਾਰ ਹੁੰਦੇ ਨੇ। ਚਲੋ ਮੈਂ ਅੱਗੇ ਵਧਾਂ। ਪੰਜਾਬ ਦੇ ਮੂਹਰੇ ਇੱਕ ਚੁਣੌਤੀ ਨਵੇਂ ਸਿਰਿਓਂ ਫਿਰ ਆ ਖੜੀ ਹੋਈ ਹੈ, ਜਿਹਦੀ ਪਹਿਲ ਕਦਮੀ ਦਿਖ ਰਹੀ ਹੈ ਲੁਧਿਆਣੇ ਦੇ 110 ਪਿੰਡਾਂ ਦੇ ਮਾਮਲੇ 'ਚ। ਲੈਂਡ ਪੂਲਿੰਗ ਤਾਂ ਵਾਪਸ ਹੋ ਗਈ ਸੀ, ਪਰ ਫਿਰ ਇਹ ਤਰੀਕਾਕਾਰ ਕਿਹੜਾ ਜੀ ਜ਼ਮੀਨਾਂ ਐਕਵਾਇਰ ਕਰਨ ਵਾਲਾ? ਇਹ ਜਬਰੀ ਜੇ ਲੋਕ ਮਤ ਨਹੀਂ ਹੈਗੇ, ਲੋਕਾਂ ਦਾ ਮਨ ਨਹੀਂ ਹੈਗਾ, ਉਹਦੇ ਬਾਵਜੂਦ ਵੀ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ, ਇਹਦਾ ਮਤਲਬ ਲੈਂਡ ਪੂਲਿੰਗ ਤਾਂ ਜਾਰੀ ਹੈ ਜੀ। ਫਿਰ ਇਹਨੂੰ ਰੋਕਣ ਦੇ ਲਈ ਕਿਹੜਾ ਤਰੀਕਾ ਜੀ?
ਨਹੀਂ, ਇਹਦੇ 'ਚ ਇੱਕ ਫਰਕ ਪਾਉਣ ਵਾਲਾ, ਅਸਲ 'ਚ ਇਹ ਜ਼ਮੀਨਾਂ ਐਕਵਾਇਰ ਨਹੀਂ ਕੀਤੀਆਂ ਜਾ ਰਹੀਆਂ। ਇਹ ਮਤਲਬ ਇੱਕ ਟਾਈਪ ਦਾ ਹੁੰਦਾ ਨਾ ਕਿ ਤੁਹਾਨੂੰ ਜ਼ਮੀਨਾਂ ਲੈਣੀਆਂ ਨੇ, ਐਕਵਾਇਰ ਕਰਨਾ ਜਾਂ ਬਾਕੀ ਦੇ। ਇਹ ਓਵਰਆਲ ਪਿੰਡਾਂ ਦੀ ਹੋਂਦ ਖਤਮ ਕਰਕੇ ਸਮੇਤ ਪਿੰਡ ਸ਼ਹਿਰਾਂ 'ਚ ਜਜ਼ਬ ਕੀਤੇ ਜਾ ਰਹੇ ਨੇ। ਇਨਡਾਇਰੈਕਟਲੀ ਤਰੀਕੇ ਨਾਲ ਜਿੰਨੀਆਂ ਪਿੰਡਾਂ ਦੀਆਂ ਸ਼ਾਮਲਾਟਾਂ ਜ਼ਮੀਨਾਂ ਨੇ, ਉਹ ਮਿਊਨਿਸਪਲ ਕਾਰਪੋਰੇਸ਼ਨ ਦੀ ਜਾਇਦਾਦ ਬਣਾਈ ਜਾ ਰਹੀ ਹੈ। ਉਹ ਤਾਂ ਐਕਵਾਇਰ ਕਰਨ ਦੀ ਲੋੜ ਨਹੀਂ, ਫਿਰ ਤਾਂ ਮੁਫਤੋਂ ਮੁਫਤੀ ਮਿਲਦੀ ਹੈ, ਮੁਫਤੋਂ ਮੁਫਤੀ ਮਿਲ ਜੂਗੀ, ਉਹਦੇ ਤੇ ਜੋ ਮਰਜ਼ੀ ਕਰੋਗੇ, ਜੋ ਮਰਜ਼ੀ ਬਣਾਓਗੇ, ਜੋ ਮਰਜ਼ੀ ਬਾਕੀ ਕਰੋਗੇ, ਪੈਸੇ ਵੀ ਦੇਣ ਦੀ ਲੋੜ ਨਹੀਂ। ਇਹ ਉਦੋਂ ਖਤਰਨਾਕ ਗੱਲ ਹੈ, ਲੈਂਡ ਪੂਲਿੰਗ ਨਾਲੋਂ ਜ਼ਿਆਦਾ ਖਤਰਨਾਕ ਹੈ। ਉਹਦੇ 'ਚ ਫਿਰ ਵੀ ਕੁਝ ਪੈਸੇ ਮਿਲਨੇ ਸੀ, ਕੋਈ ਬਾਕੀ ਚੀਜ਼ਾਂ ਮਿਲਣੀਆਂ ਸੀ, ਕੋਈ ਪਲਾਟ ਮਿਲਨੇ ਸੀ, ਕੋਈ ਬਾਕੀ ਚੀਜ਼ਾਂ ਹੋਰ ਗੱਲ। ਇੱਥੇ ਕੁਝ ਨਹੀਂ ਮਿਲਣਾ। ਜਿਹੇ ਜਿਹੇ ਹੈ ਉਹ ਸਾਰਿਆਂ ਦੇ ਇੱਕ ਬਾਗਲ ਮਾਰ ਲੈਣਾ, ਜਿਵੇਂ ਉਹ ਘੋੜਾ ਛੱਡ ਕੇ ਆਲੇ ਦੁਆਲੇ ਵੀ ਜਿੱਥੇ ਤੱਕ ਮੇਰਾ ਫਿਰਦਾ ਕੋਈ ਜਿਹੜਾ ਫੜੂਗਾ ਦੇਖੀ ਜਾਊਗੀ। ਇਹ ਉਹ ਹੈ। ਇਹ ਹੁਣ ਸਵਾਲ ਇਹ ਹੈ ਕਿ ਇਹ ਸਮਝਦਾਰੀ ਕਿੱਥੋਂ ਆਈ ਹੈ।
ਜਿਹੜੇ ਇਹ 110 ਪਿੰਡ ਨੇ, ਜਿਹਦੇ 'ਚ ਬਹੁਤ ਵੱਡੇ ਵੱਡੇ ਪਿੰਡ ਵੀ ਨੇ, ਮਤਲਬ ਇਹਦੇ ਨੇੜੇ ਜਿਹੜੇ ਜੇਕਰ ਗੱਲ ਕਰੀਏ ਆਪਾਂ, ਇਹਦੇ 'ਚ ਜਿਵੇਂ ਜੋਧਾ ਪਿੰਡ ਹੈ, ਬਹੁਤ ਵੱਡਾ ਪਿੰਡ ਹੈ। ਇਸੇ ਢੰਗ ਦੇ ਨਾਲ ਬੱਦੋਵਾਲ ਪਿੰਡ ਹੈ, ਜਿਹੜੇ ਦੂਰ ਤੱਕ ਵੀ ਉਧਰ ਤੱਕ ਜਾਂਦੇ ਨੇ, ਪਰਾਂ ਤੱਕ, ਜਿਹੜੇ ਕਾਫੀ ਦੂਰ ਨੇ, ਮਤਲਬ ਉਹ ਵੀ ਇਹਦੇ ਵਿੱਚ ਸ਼ਾਮਲ ਕਰ ਲਏ ਜਾ ਰਹੇ ਨੇ ਜਾਂ ਸ਼ਾਮਲ ਕਰ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਡੇਹਲੋਂ ਹੈ, ਡੇਹਲੋਂ ਤੱਕ ਆਏਗਾ ਉਧਰ ਮਾਮਲਾ ਜਿਹੜਾ ਜਾਏਗਾ। ਔਰ ਇਸੇ ਢੰਗ ਨਾਲ ਲਲਤੋਂ ਹੈ, ਮਲਕਪੁਰ ਹੈ, ਇਹ ਸਾਰੇ ਪਿੰਡ ਨੇ ਜਿਹੜੇ, ਬਾਜਰਾ ਪਿੰਡ ਹੈ, ਲਾਡੋਵਾਲ ਹੈ, ਇਹ ਸਾਰੇ ਪਿੰਡ ਜਿਹੜੇ ਉਹਦੇ ਵਿੱਚ ਸ਼ਾਮਲ ਕੀਤੇ ਜਾ ਰਹੇ ਨੇ। 110 ਪਿੰਡ ਨੇ। ਇਹ ਕਹਿੰਦੇ ਦਾਇਰਾ ਕਿੰਨਾ ਵਧਣਾ ਇਹਦਾ ਲੁਧਿਆਣੇ ਦਾ? ਹੁਣ ਤੱਕ ਲੁਧਿਆਣੇ ਦਾ ਜਿਹੜਾ ਟੋਟਲ ਜੇ ਵਰਗ ਕਿਲੋਮੀਟਰ ਦਾ ਦਾਇਰਾ ਆਪਾਂ ਕਹਿੰਦੇ ਆ, ਉਹ 159 ਵਰਗ ਕਿਲੋਮੀਟਰ ਚ ਹੈ ਲੁਧਿਆਣਾ, ਜਦ ਤੋਂ ਵਸਿਆ ਅੱਜ ਤੱਕ ਵਰਗ ਕਿਲੋਮੀਟਰ ਦੇ ਦਾਇਰੇ ਚ ਹੈ। ਇਹ 110 ਪਿੰਡ ਲਿਆ ਕੇ 400 ਵਰਗ ਕਿਲੋਮੀਟਰ ਤੱਕ ਕਰਨਾ, ਮਤਲਬ ਜਿੰਨਾ ਵਜੂਦ ਲੁਧਿਆਣੇ ਦਾ ਹੁਣ ਤੱਕ ਹੈ, ਦੁੱਗਣੇ ਤੋਂ ਵੀ ਜ਼ਿਆਦਾ ਕਰ ਦੇਣਾ। 250 ਵਰਗ ਕਿਲੋਮੀਟਰ ਨਵਾਂ ਲੈਣਾ, ਇਹਦਾ ਮਤਲਬ ਇਹਦੇ ਵਿੱਚ ਹੀ ਹੈ। ਉਹ ਕਿੰਨੇ ਸਦੀਆਂ ਚ ਹੋਣਾ, ਕੀ ਹੋਣਾ, ਕੀ ਨਹੀਂ ਹੋਣਾ, ਕੋਈ ਪਤਾ ਨਹੀਂ ਲੱਗਦਾ ਹਜੇ ਤੱਕ। 1978 ਦੀ ਜਾ ਕੇ ਇਹ ਮਾਰਕੀਟ ਮਿਊਨਿਸਪਲ ਕਾਰਪੋਰੇਸ਼ਨ ਬਣੀ ਹੈ, ਅੱਜ ਤੱਕ ਤਾਂ 159 ਚ ਤੁਹਾਡਾ ਕੰਮ ਚੱਲ ਰਿਹਾ ਹੈ ਤੇ ਤੁਹਾਨੂੰ 400 ਵਰਗ ਕਿਲੋਮੀਟਰ ਦੀ ਲੋੜ ਕਿਵੇਂ ਪਈ ਹੈ? ਇਹ ਕਿੱਥੇ ਅਧਿਐਨ ਹੋਇਆ ਤੇ ਕੀ ਹੋਇਆ, ਕਿਉਂ ਹੋਇਆ? ਔਰ ਇਸ ਲਈ ਇਹ ਜਿਹੜੀਆਂ ਚੀਜ਼ਾਂ, ਲੁਧਿਆਣੇ ਦੇ ਪਹਿਲਾਂ 24 ਪਿੰਡ ਆਏ ਸੀਗੇ ਜਿਹੜਾ ਲੈਂਡ ਪੂਲਿੰਗ 'ਚ ਜਾਂ ਬਾਕੀ ਦੇ ਚੀਜ਼ਾਂ ਕਰਦੇ ਸੀ, 25,000 ਏਕੜ ਜ਼ਮੀਨ ਆ ਗਈ, ਇੰਨੀ ਆ ਗਈ। 24 ਪਿੰਡਾਂ 'ਚ ਬਿਲਕੁਲ 25,000 ਏਕੜ ਜ਼ਮੀਨ ਆ ਜਾਂਦੀ ਹੁੰਦੀ ਹੈ, ਕਿਉਂਕਿ ਕੋਈ 2000, 3000, 5000 ਏਕੜ ਦੇ ਰਕਬੇ ਨੇ ਪਿੰਡਾਂ ਦੇ ਆਪੋ ਆਪਣੇ ਤਰੀਕੇ ਦੇ ਨਾਲ। ਇਹਦੇ 'ਚ ਬਹੁਤ ਵੱਡਾ ਸਵਾਲ ਇਹ ਹੈ ਕਿ ਇੱਕ ਤਾਂ ਪਿੰਡਾਂ ਦੀ ਹੋਂਦ ਖਤਮ ਹੈ। ਹੁਣ ਇਹਨਾਂ ਨੇ ਮਤਾ ਪਾਇਆ ਕਿ Manrega ਜਿਹੜੀ ਹੈ ਇਹ ਬਹੁਤ ਜੀ ਗਰੀਬਾਂ ਦਾ ਘਾਣ ਹੋ ਗਿਆ। 110 ਪਿੰਡ ਤੁਸੀਂ ਮਰਜ ਕਰਕੇ ਕਾਰਪੋਰੇਸ਼ਨ 'ਚ ਉੱਥੇ ਗਰੀਬਾਂ ਨੂੰ ਰੁਜ਼ਗਾਰ ਦੇ ਰਹੇ ਹੋ, Manrega ਖਤਮ ਤੁਸੀਂ ਆਪ ਹੀ ਕਰ ਰਹੇ ਹੋ। ਲੋਕਾਂ ਦਾ Manrega 'ਚ ਜਿਹੜਾ ਰੁਜ਼ਗਾਰ ਆ ਰਿਹਾ ਸੀ ਉਹ ਤੁਸੀਂ ਖਤਮ ਕਰਤਾ, ਖਤਮ ਕਰ ਰਹੇ ਹੋ। ਦੂਜੀ ਗੱਲ ਕੀ ਹੋਣਾ ਉਹਦੇ 'ਚ, ਜਿਹੜੇ ਛੋਟੇ ਛੋਟੇ ਬਿਲਡਰ ਹੋਣਗੇ 2-2, 2.5-2.5 ਏਕੜ ਵਾਲੇ, 2.5 ਏਕੜ ਤੱਕ ਦੇ ਵੀ ਬਿਲਡਰ ਬਣ ਜਾਂਦੇ ਨੇ, ਉਹ ਲੈਂਡ ਯੂਜ਼ ਚੇਂਜ ਹੋਏਗੀ, ਖੇਤੀ ਵਾਲੀ ਟੋਟਲ ਜ਼ਮੀਨ ਜਿਹੜੀ ਹੈ ਉਹ ਖਤਮ ਹੋ ਜਾਏਗੀ ਤੇ ਲੈਂਡ ਯੂਜ਼ ਚੇਂਜ ਕਰਕੇ ਛੋਟੇ ਬਿਲਡਰ ਬਣਨਗੇ। ਛੋਟੇ ਬਿਲਡਰ ਬਣਨਗੇ ਤੇ ਉਹਦੇ 'ਚ ਬੰਦੇ ਕੌਣ ਆਉਣਗੇ? ਲੋਕਲ ਉੱਜੜ ਜਾਣਗੇ ਪੇਂਡੂ ਬੰਦੇ, ਬਾਹਰਲੇ ਬੰਦੇ ਜਿਹੜੇ ਆ ਕੇ ਵਸਣਗੇ, ਉਹਦੇ ਨਾਲ ਓਵਰਆਲ ਡੈਮੋਗ੍ਰਾਫੀ ਚੇਂਜ ਹੋਣੀ ਹੈ। ਲੁਧਿਆਣੇ ਦੀ ਪਹਿਲਾਂ ਹੀ ਹੋਈ ਹੋਈ ਹੈ ਤੇ ਇਹ ਵੱਡੇ ਪੱਧਰ ਤੇ ਇੱਕ ਜਿਹੜੀ ਆਬਾਦੀ ਦਾ ਚੇਂਜ ਹੋਣਾ ਉਸ ਪੱਧਰ ਤੇ। ਇੱਕ ਹੋਰ ਟੈਕਨੀਕਲ ਪਹਿਲੂ ਤੋਂ ਇਹਨੂੰ ਉਠਾਉਣ ਦੀ ਲੋੜ ਹੈ, ਜੇਕਰ ਜਿਹੜੇ ਵੀ ਸੱਜਣ ਉਠਾਉਂਦੇ ਨੇ, ਪਤਾ ਨਹੀਂ ਉਸ ਲੈਵਲ ਦੇ ਉੱਤੇ।
ਜਿਹੜੀਆਂ ਲੋਕਲ ਬਾਡੀ ਦੀਆਂ ਸੰਸਥਾਵਾਂ ਨੇ, ਪੰਚਾਇਤੀ ਰਾਜ ਇੰਸਟੀਚਿਊਸ਼ਨ ਹੋਵੇ ਜਾਂ ਕਾਰਪੋਰੇਸ਼ਨ, ਇਹਦੇ ਚ ਦੋ ਸੋਧਾਂ ਹੋਈਆਂ ਨੇ, 73ਵੀਂ ਤੇ 74ਵੀਂ। ਇਹਨਾਂ ਨੂੰ ਸੰਵਿਧਾਨਕ ਸੰਸਥਾਵਾਂ ਕਿਹਾ ਜਾਂਦਾ ਹੈ, ਸੰਵਿਧਾਨ ਨਾਲ ਜੁੜੀਆਂ ਹੁਣ ਸੰਸਥਾਵਾਂ ਨੇ। ਗਵਰਨਮੈਂਟ ਇੱਕ ਐਗਜ਼ੈਕਟਿਵ ਆਰਡਰ ਨਾਲ ਇਹਨਾਂ ਸੰਵਿਧਾਨਕ ਸੰਸਥਾਵਾਂ ਦਾ ਵਜੂਦ ਖਤਮ ਕਰ ਦੇਗੀ। ਜੇ ਪੰਚਾਇਤ ਨਹੀਂ ਹੋਣੀ 110 ਪਿੰਡਾਂ 'ਚ, ਇੰਨੇ ਪਿੰਡਾਂ ਤੋਂ ਵਿੱਚੋਂ ਬਲਾਕ ਸੰਮਤੀ ਦੇ ਮੈਂਬਰ ਨਹੀਂ ਬਣਨੇ, ਫਿਰ ਕੋਈ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਨਹੀਂ ਬਣਨਾ, ਤੇ ਉਹਨਾਂ ਦੀਆਂ ਜਿਹੜੀਆਂ ਸੰਸਥਾਵਾਂ ਨੇ, ਮਤਲਬ ਜੇ ਪੰਚਾਇਤੀ ਤੇ ਬਲਾਕ ਸੰਮਤੀ ਤੇ ਪੰਚਾਇਤ ਖਤਮ ਹੁੰਦੀ ਹੈ, ਉਹ ਤਾਂ ਸੰਵਿਧਾਨਕ ਸੰਸਥਾ ਹੈ। ਉਹ ਸੰਵਿਧਾਨਕ ਸੰਸਥਾ ਨੂੰ ਸ਼ਹਿਰ ਦਾ ਗਮਾਡਾ, ਗਲਾਡਾ ਜਾਂ ਸ਼ਹਿਰ ਦਾ ਇੱਕ ਡਿਪਾਰਟਮੈਂਟ ਇੱਕ ਕਾਰਜਕਾਰੀ ਆਰਡਰ ਕਰਦਾ ਹੈ ਤੇ ਸੰਵਿਧਾਨ ਨੂੰ ਚੈਲੰਜ ਕਰਕੇ, ਕੀ ਇਹ ਕਾਨੂੰਨ 'ਚ ਨੁਕਸ ਨਹੀਂ ਹੈ? ਜਿਹੜਾ ਕਾਨੂੰਨ ਸੰਵਿਧਾਨ ਨਾਲ ਟਕਰਾਉਂਦਾ ਕੋਈ ਲਾਅ ਹੈ, ਕੋਈ ਕਾਨੂੰਨ ਹੈ, ਉਹ ਕਾਨੂੰਨ ਬਦਲਿਆ ਜਾਣਾ ਚਾਹੀਦਾ ਜਾਂ ਸੰਵਿਧਾਨ ਨੂੰ ਇਹ ਠੇਗਾ ਦਿਖਾ ਕੇ ਜ਼ਬਰਦਸਤੀ ਕੀਤੀ ਜਾਣੀ ਚਾਹੀਦੀ? ਇਹ ਸਾਰੇ ਮਾਮਲੇ 'ਚ ਕੀ ਹੋਣਾ ਚਾਹੀਦਾ? ਇਹ ਵੀ ਇੱਕ ਵੱਡਾ ਸਵਾਲ ਹੈ ਇਸ ਸਾਰੇ ਮਾਮਲੇ ਦੇ ਵਿੱਚ ਸਾਹਮਣੇ ਆ ਰਿਹਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਸ ਦੇ ਨਾਲ ਹਜ਼ਾਰਾਂ ਏਕੜ ਉਹ ਜ਼ਮੀਨ ਆ ਜਾਣੀ ਹੈ ਇਹਨਾਂ ਕੋਲ ਜਿੱਥੇ ਰਸਤੇ, ਪਹੇ, ਖਾਲੇ, ਸ਼ਾਮਲਾਟਾਂ, ਇਹ ਮੁਫਤ ਚ ਆ ਜਾਣੀ ਹੈ, ਹੋਰ ਕੁਝ ਨਹੀਂ ਹੋਣਾ। ਦੂਜੀ ਜ਼ਮੀਨ ਜਿਹੜੀ ਲੋਕਾਂ ਦੀ ਹੈ, ਉਹ ਵੀ ਕਾਰਪੋਰੇਸ਼ਨ ਦੇ ਦਾਇਰੇ ਚ ਆ ਜਾਣੀ ਹੈ, ਜਿਹੜੀ ਖੇਤੀ ਵਾਲੀ ਹੈ, ਨਿੱਜੀ ਹੈ। ਹੌਲੀ ਹੌਲੀ ਲੈਂਡ ਯੂਜ਼ ਚੇਂਜ ਕਰਦੇ ਕਰਦੇ ਪਿੰਡ ਦੀ ਟੋਟਲ ਖੇਤੀਬਾੜੀ ਵਾਲੀ ਜ਼ਮੀਨ ਖਾਧੀ ਜਾਣੀ ਹੈ। ਇਹਦੇ 'ਚ ਲੈਂਡ ਪੂਲਿੰਗ ਦਾ ਇੱਕ ਕੰਪੋਨੈਂਟ ਹੈ ਕਿ ਤੁਹਾਡੀ ਜ਼ਮੀਨ ਚਲੀ ਜਾਂਦੀ ਹੈ। ਹੁਣ ਤੁਹਾਡਾ ਪਿੰਡ ਵੀ ਉਹਦੇ ਚ ਆਉਣਾ, ਤੁਹਾਡੀ ਸ਼ਾਮਲਾਟ ਵੀ ਉਹਦੇ ਚ ਆ ਗਈ, ਤੁਹਾਨੂੰ ਮਿਲਣਾ ਵੀ ਕੁਝ ਨਹੀਂ, ਨਾ ਹਜ਼ਾਰ ਇੱਕ ਗੱਜ, ਨਾ ਫਲਾਨਾ ਗੱਜ, ਨਾ ਕੋਈ ਬਾਕੀ ਦੀਆਂ ਚੀਜ਼ਾਂ। ਇਹ ਉਦੋਂ ਬਾਅਦ ਦੀਆਂ ਪਾਲਿਸੀ ਦੇ ਵਿੱਚ ਨੇ। ਇਹ ਉਦੋਂ ਖਤਰਨਾਕ ਤਰੀਕਾ ਲੈ ਕੇ ਆਏ ਨੇ ਕੰਪੈਰੀਟਿਵਲੀ ਪਹਿਲਾਂ ਦੇ ਮੁਕਾਬਲਤਨ ਵੀ। ਇਹਦੇ ਤੇ ਕਿਹੋ ਜਿਹੀ ਲਹਿਰ ਬਣੂਗੀ, ਕੌਣ ਕੀ ਹੈ? ਇਕੱਲਾ ਲੁਧਿਆਣਾ ਕਿਉਂ ਆ, 15 ਪਿੰਡ ਮੋਹਾਲੀ ਦੀ ਕਾਰਪੋਰੇਸ਼ਨ 'ਚ ਵੀ ਤਾਂ ਸ਼ਾਮਲ ਕਰਤੇ ਜਿੱਥੇ ਐਤਕੀ ਚੋਣ ਨਹੀਂ ਹੋਈ।
ਬਿਲਕੁਲ।
ਇਹ ਇਕੱਲਾ ਇੱਥੇ ਨਹੀਂ ਰੱਖਣਾ। ਜਿਵੇਂ ਲੈਂਡ ਪੂਲਿੰਗ ਲੁਧਿਆਣੇ ਤੋਂ ਸ਼ੁਰੂ ਹੋਈ ਸੀ, ਫਿਰ ਵੱਖ-ਵੱਖ ਪਿੰਡਾਂ ਸ਼ਹਿਰਾਂ ਤੱਕ ਫੈਲ ਗਈ ਸੀ, ਛੋਟਿਆਂ ਤੱਕ, ਇਹ ਵੀ ਹਰ ਸ਼ਹਿਰ ਤੱਕ ਫੈਲਣੀ ਹੈ। ਕਿਤੇ 110 ਪਿੰਡ ਆਉਣਗੇ, ਕਿਤੇ 15 ਆਉਣਗੇ, ਕਿਤੇ 20, ਕਿਤੇ 30, ਕਿਤੇ ਫਲਾਨੇ, ਕਿਉਂਕਿ ਅਸੀਂ ਸ਼ਹਿਰੀਕਰਨ ਕਰਨਾ।
ਹਰ ਸ਼ਹਿਰ ਦਾ।
ਤੇ ਦੂਜਾ ਡਿਵੈਲਪਮੈਂਟ ਦਾ ਕੁਐਸਚਨ ਹੈ ਇਹ। ਇਹਦੇ ਤੇ ਜੇਕਰ ਗੱਲ ਕੀਤੀ ਜਾਏ, ਐਡੇ ਐਡੇ ਸ਼ਹਿਰ ਨੇ, ਲੁਧਿਆਣੇ ਵਰਗਾ ਸ਼ਹਿਰ ਬੋਝ ਝੱਲਣ ਲਈ ਤਿਆਰ ਨਹੀਂ ਇੰਨੀ ਆਬਾਦੀ ਦਾ, ਸਲੱਮ ਪੈਦਾ ਹੋ ਰਹੇ ਨੇ, ਪੋਲੂਸ਼ਨ ਇੰਨਾ ਪੈਦਾ ਹੋ ਰਿਹਾ, ਪਾਣੀ ਵੀ ਗੰਦਾ ਕਰ ਰਹੇ ਹੋ ਤੁਸੀਂ, ਹਵਾ ਵੀ ਗੰਦੀ ਕਰ ਰਹੇ ਹੋ, ਸਾਰਾ ਕੁਝ ਆ, ਰਹਿਣ ਦੇ ਯੋਗ ਨਹੀਂ।
ਤਾਂ ਉੱਥੇ ਹੀ ਕਿਉਂ ਐਡਾ ਵੱਡਾ ਹੋਰ ਫੈਲਾਈ ਜਾ ਰਹੇ ਹੋ? ਉੱਥੇ ਆਬਾਦੀ ਇਕੱਠੀ ਕਿਉਂ ਕਰ ਰਹੇ ਹੋ?
ਬਿਲਕੁਲ।
ਇਹਦੇ ਪਿੱਛੇ ਕਿਹੜੀ ਸਿਆਣਪ ਹੈ? ਦਿੱਲੀ ਵਾਂਗ ਇਹਦਾ ਮਤਲਬ ਜਦੋਂ ਸਾਹ ਲੋਕਾਂ ਦਾ ਬੰਦ ਹੋ ਜਾਊਗਾ ਉਦੋਂ ਲੋਕ ਭੱਜਣਗੇ। ਦਿੱਲੀ ਦੇ ਬਹੁਤ ਬੰਦਿਆਂ ਨੇ ਆ ਕੇ ਚੰਡੀਗੜ੍ਹ 'ਚ ਫਲੈਟ ਲਏ ਹੋਏ ਨੇ ਆ ਕੇ ਕਿ ਇੱਥੇ ਰਹਿ ਜਾਂਗੇ, ਉਦੋਂ ਬਾਅਦ ਉੱਥੇ ਤਾਂ ਰਿਹਾ ਨਹੀਂ ਜਾਣਾ ਜਿੰਨਾ ਚਿਰ ਜੌਬ ਕਰਦੇ ਆ, ਠੀਕ ਹੈ ਜੀ, ਕਿਉਂਕਿ ਉਹਨਾਂ ਨੂੰ ਪਤਾ ਕਿ ਦਿੱਲੀ 'ਚ ਨਹੀਂ ਕੱਟੀ ਜਾਣੀ ਜ਼ਿੰਦਗੀ, ਜਲਦੀ ਮਰਾਂਗੇ, ਜਲਦੀ ਅਸਥਮਾ ਹੋਏਗਾ, ਕਿਸੇ ਨੂੰ ਕੁਛ ਹੋਏਗਾ, ਕਿਸੇ ਨੂੰ ਕੁਛ ਹੋਏਗਾ। ਤੇ ਲੁਧਿਆਣੇ ਵਰਗਾ ਸਭ ਤੋਂ ਬੜੀ ਆਬਾਦੀ ਵਾਲਾ ਸ਼ਹਿਰ, ਜੇ 35 ਲੱਖ ਦੀ ਆਬਾਦੀ ਕਹੀ ਜਾਂਦੀ ਹੈ, ਉਹਨੂੰ 1 ਕਰੋੜ ਤੱਕ ਲਿਜਾਣਾ ਚਾਹੁੰਦੇ ਹੋ, ਕੰਸੈਂਟਰੇਸ਼ਨ ਉੱਥੇ ਕਰਨਾ ਚਾਹੁੰਦੇ ਹੋ, ਕਿਉਂ? ਇਹ ਕਿਹੋ ਜਿਹੀ ਡਿਵੈਲਪਮੈਂਟ ਹੈ? ਇਹਨੂੰ ਵਿਕਾਸ ਕਿਹਾ ਜਾਊਗਾ ਜਿਹੜਾ ਅੱਖਾਂ ਬੰਦ ਕਰਕੇ ਕੇਵਲ ਤੇ ਕੇਵਲ ਗੱਲ ਕੀ ਹੈ, ਜਿਹੜੀ ਇੱਕ ਫਿਗਰ ਛਪੀ ਹੈ ਕਿ 9000 ਕਰੋੜ ਰੁਪਈਆ ਰੈਵਨਿਊ ਬਣ ਜਾਊਗਾ ਜੀ ਉੱਥੇ ਆ ਕੇ, ਫਲਾਨਾ ਹੋ ਜਾਊਗਾ ਜੀ ਤੁਹਾਡਾ ਉੱਥੇ ਆ ਕੇ। ਹੋਰ ਕੋਈ ਤਰੀਕਾ ਨਹੀਂ ਬਚਿਆ ਤੁਹਾਡੇ ਕੋਲ ਨਾ ਰੈਵਨਿਊ ਵਧਾਉਣ ਦਾ। ਜਦ ਤੁਸੀਂ ਸੱਤਾ ਚ ਆਏ ਸੀ ਉਦੋਂ ਤਾਂ ਕਹਿੰਦੇ 20,000 ਕਰੋੜ ਠੇਕਿਆਂ ਚੋਂ, 20,000 ਕਰੋੜ ਜਿਹੜੀ ਆ ਮਾਈਨਿੰਗ ਹੈ ਇਹਦੇ ਚੋਂ ਸਾਡੇ ਕੋਲ ਆ ਜਾਊਗਾ, ਬਾਕੀ ਅਸੀਂ ਇਮਾਨਦਾਰ ਹਾਂ, ਜਿਹੜਾ 75-25 ਜਾਂਦਾ, ਜਿਹੜਾ ਕਰਪਸ਼ਨ ਚ ਜਾਂਦਾ ਉਹ ਅਸੀਂ ਰੱਖ ਲਾਂਗੇ, ਸਾਡੇ ਕੋਲ ਤਾਂ 50,000 ਕਰੋੜ ਰੁਪਈਆ ਪਿਆ ਵਾਧੂ, ਉਹ ਕਿੱਧਰ ਗਿਆ?
ਰੇਤੇ 'ਚ।
ਤੁਸੀਂ ਸਗੋਂ ਉਹ ਵੀ ਲੁੱਟਣਾ।
ਦਵਾਨੀ ਨਹੀਂ ਲੱਭੀ।
ਪਹਿਲਾ ਹਮਲਾ ਸ਼ਾਮਲਾਟਾਂ ਤੇ ਹੋਣਾ, ਕਿਉਂਕਿ ਪਿੰਡ ਦੀ ਹੋਂਦ ਖਤਮ ਕੀਤੇ ਬਿਨਾਂ ਸ਼ਾਮਲਾਟ ਹੜੱਪੀ ਨਹੀਂ ਜਾ ਸਕਦੀ। ਪਿੰਡ ਦੀ ਹੋਂਦ ਖਤਮ ਕਰਨੀ ਹੈ, ਪਿੰਡ ਦਾ ਸੱਭਿਆਚਾਰ ਖਤਮ ਕਰਨਾ, ਪਿੰਡ ਦੀ ਆਬਾਦੀ ਦਾ ਪ੍ਰੋਫਾਈਲ ਬਦਲਣਾ, ਔਰ ਉਹ ਸਾਰੇ ਪਿੰਡ ਫਿਰ ਇੱਥੇ ਦੇ ਰਾਘੋ ਮਾਜਰਾ ਫਲਾਨਾ ਇੱਥੇ ਦੇ ਪਿੰਡਾਂ ਦੀ ਤਰ੍ਹਾਂ ਸਲੱਮ ਬਣਨਗੇ। ਉਹ ਛੋਟੇ ਛੋਟੇ ਇੱਕ ਇੱਕ ਕਮਰਾ ਮਜ਼ਦੂਰਾਂ ਨੂੰ ਕਿਰਾਏ ਤੇ ਦਿੱਤਾ ਜਾਊਗਾ, ਉਹ ਸਾਰੇ ਮਜ਼ਦੂਰ ਬਾਹਰੋਂ ਆਉਣਗੇ ਤੇ ਬਾਹਰੋਂ ਆ ਕੇ ਇੱਕ ਆਬਾਦੀ ਦਾ ਵੱਡਾ ਪ੍ਰੋਫਾਈਲ ਹੋਏਗਾ। ਉੱਥੇ ਮਿਊਨਿਸਪਲ ਵਾਰਡ ਬਣਨਗੇ ਵੱਡੇ, ਉਹ ਵਾਰਡ ਬਣਨਗੇ ਕੱਲ੍ਹ ਨੂੰ ਅਸੈਂਬਲੀ ਸੀਟਾਂ 'ਚ ਵੀ ਕਨਵਰਟ ਹੋਣਗੇ ਤੇ ਪਾਰਲੀਮੈਂਟ 'ਚ ਵੀ ਕਨਵਰਟ ਹੋਣਗੇ। ਹੌਲੀ ਹੌਲੀ ਪੰਜਾਬ ਦੀ ਡੈਮੋਗ੍ਰਾਫੀ ਬਦਲ ਕੇ, ਔਰ ਜਿਹੜਾ ਇੱਕ ਸਾਜ਼ਿਸ਼ ਦੇ ਤਹਿਤ ਲਗਾਤਾਰ ਕੀਤੀ ਜਾਂਦੀ ਹੈ, ਮੈਨੂੰ ਤਾਂ ਲੱਗਦਾ ਕੇਂਦਰ ਔਰ ਆਮ ਆਦਮੀ ਪਾਰਟੀ ਇੱਕੋ ਪੇਜ ਤੇ ਨੇ ਇਸ ਮਾਮਲੇ ਦੇ ਵਿੱਚ, ਇੱਕੋ ਪੰਨੇ ਤੇ ਇੱਕੋ ਤਰੀਕੇ ਨਾਲ ਕੰਮ ਕਰਦੇ ਨਜ਼ਰ ਆ ਰਹੇ ਨੇ। ਇਹਦੇ ਤੇ ਦੇਖਣ ਦਾ ਸਵਾਲ ਹੈ ਕਿ ਇਹਨੂੰ ਚੈਲੰਜ ਕਿਵੇਂ ਕੀਤਾ ਜਾ ਸਕਦਾ ਔਰ ਕਿਵੇਂ ਕਰਨਾ। ਔਰ ਉਹੀ ਤਰੀਕੇ ਨੇ 110 ਪਿੰਡਾਂ ਨੂੰ ਗ੍ਰਾਮ ਸਭਾਵਾਂ ਦੇ ਰੂਪ 'ਚ ਵੀ ਸਰਗਰਮ ਹੋਣਾ ਪਏਗਾ, ਜਨਤਕ ਲੜਾਈ ਵੀ ਲੜਨੀ ਪਏਗੀ, ਕਾਨੂੰਨੀ ਲੜਾਈ ਵੀ ਜੇਕਰ ਲੋੜ ਪਏਗੀ ਤਾਂ ਉਹ ਲੜਨੀ ਪਏਗੀ। ਹੁਣੇ ਤੋਂ ਇਹ ਸਰਗਰਮ ਹੋਣਗੇ ਤਾਂ ਕੋਈ ਗੱਲ ਚੱਲੂਗੀ, ਨਹੀਂ ਤਾਂ ਫਿਰ ਇਸੇ ਤਰ੍ਹਾਂ ਮੋਹਾਲੀ ਵਾਲੇ ਪਿੰਡਾਂ ਨੂੰ ਵੀ ਇਸੇ ਤਰੀਕਾ ਕਰਨਾ ਪਏਗਾ, ਨਹੀਂ ਤਾਂ ਕੰਮ ਨਹੀਂ ਚੱਲਣਾ। ਨਹੀਂ ਤਾਂ ਜਜ਼ਬ ਹੋ ਜਾਓ, ਉੱਜੜ ਜਾਓ ਤੇ ਜੋ ਮਰਜ਼ੀ ਕਰੋ, ਉਹ ਫਿਰ ਤੁਹਾਡਾ ਭਵਿੱਖ ਉਹੀ ਹੋਏਗਾ।
ਬਿਲਕੁਲ, ਇਸ ਲਈ ਗ੍ਰਾਮ ਸਭਾ ਤੋਂ ਲੈ ਕੇ ਧਰਾਤਲ ਦੀ ਲੜਾਈ ਦੇ ਲਈ ਤਿਆਰ ਰਹਿਣ ਦੀ ਲੋੜ ਹੈ, ਕਿਉਂਕਿ ਪਿੰਡਾਂ ਨੂੰ ਨਹੀਂ, ਇਹ ਸਮੁੱਚੇ ਪੰਜਾਬ ਦੇ DNA ਨੂੰ ਤਬਦੀਲ ਕਰਨ ਦੀ, ਤਸਵੀਰ ਤਬਦੀਲ ਕਰਨ ਦੀ ਵੀ ਇੱਕ ਪ੍ਰਕਿਰਿਆ। ਬਹੁਤ ਸ਼ੁਕਰੀਆ ਸਰਦਾਰ ਹਮੀਰ ਸਿੰਘ ਜੀ, ਇਹ ਗੰਭੀਰ ਪਹਿਲੂ ਹੈ, ਇਹਦੇ ਉੱਤੇ ਆਪਾਂ ਲਗਾਤਾਰ ਨਜ਼ਰ ਵੀ ਰੱਖਾਂਗੇ ਤੇ ਚਰਚਾ ਵੀ ਰੱਖਾਂਗੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।